ਤੇ ਝੂਠਿਆਂ ਦੇ ਭੇਤ ਖੋਲਦਾ। ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ।
Welcome back, Radio Spice 88 FM ਤੇ ਅੱਜ ਦੇ ਸੱਜਰੀ ਸਵੇਰ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ। ਸੁਰਿੰਦਰ ਗਰਚਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੇਰੇ ਨਾਲ ਪਰਮਿੰਦਰ ਸਿੰਘ ਪਾਪਾਟੋਏਟੋਏ ਜੁੜ ਗਏ ਹੈ, ਇਹਨਾਂ ਦਾ ਵੀ ਸਵਾਗਤ ਕਰਦੇ ਹਾਂ। ਸੋ ਬੜੀ ਖੂਬਸੂਰਤ ਜਿਹੀ ਗੱਲ ਕਹੀ ਹੈ ਪਰਮਿੰਦਰ ਭਾਜੀ ਕਿ ਸਮਾਂ ਪੈਣ ਤੇ ਮੋਮ ਹੋਏ ਖੁੱਦਾਰ ਬਦਲਦੇ ਵੇਖੇ ਮੈਂ, ਪੰਛੀ ਵੀ ਹਰ ਸੱਜਰੀ ਰੁੱਤੇ ਘਰ-ਬਾਰ ਬਦਲਦੇ ਦੇਖੇ ਮੈਂ, ਪੱਤੇ ਪਤਝੜ ਸੰਗ ਬਦਲਦੇ, ਨਾ ਝੱਲਦੇ ਮੌਸਮ ਜ਼ਾਲਮ ਨੂੰ, ਮੈਂ ਥੋੜ੍ਹਾ ਜਿਹਾ ਬਦਲ ਗਈ, ਕੀ ਫਰਕ ਪੈਣਾ ਕੁੱਲ ਆਲਮ ਨੂੰ। ਜੇ ਮੈਂ ਵੀ ਬਦਲ ਗਈ, ਹੈ ਨਾ? ਸਭ ਸਾਰੇ ਮਤਲਬ ਬਦਲ ਜਾਂਦੇ ਆ ਸਮੇਂ ਦੇ ਹਿਸਾਬ ਦੇ ਨਾਲ ਦੇਖਿਆ ਜਾਵੇ ਤੇ।
ਦੇਬੀ ਭਾਜੀ ਨੇ ਨਾ ਬਹੁਤ ਸਾਲ ਪਹਿਲਾਂ ਲਿਖਿਆ ਸੀ। ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੂਜੀ ਗੱਲ, ਤੁਸੀਂ ਸੋਹਣੇ ਸੋਹਣੇ ਝੱਗੇ ਪਾ ਕੇ ਬਲੈਕ ਕੌਫੀ ਦੇ ਨਾਲ ਫਰੈਂਚ ਟੋਸਟ ਖਾ ਕੇ ਆਏ ਆ, ਮੈਨੂੰ ਪਤਾ ਆ। ਅੱਛਾ। ਤੇ ਮੈਂ ਡੋਲੂ ਵਾਲੀ ਚਾਹ ਦੇ ਨਾਲ ਗੁੜ ਵਾਲੇ ਸ਼ੱਕਰਪਾਰੇ ਖਾ ਕੇ ਆਇਆ। ਓਕੇ। ਫਰਕ ਆਪਣਾ ਬਹੁਤ ਆ, ਪਰ ਗੱਲਾਂ ਆਪਾਂ ਪੂਰੀਆਂ ਨਿੱਠ ਕੇ ਕਰਨੀਆਂ।
ਅੱਛਾ, ਅੱਜ ਮਤਲਬ ਪੂਰੀ ਤਿਆਰੀ, ਪੂਰੇ ਤੁਸੀਂ ਸ਼ਸਤਰ ਵਗੈਰਾ ਸਾਰੇ ਕੱਸ ਕੇ ਆਏ।
ਮੈਂ ਕਿਹਾ ਜੀ ਪੁੱਛੋ ਨਾ, ਤੁਸੀਂ ਅੱਜ ਦੇਖੋ ਬਣਦਾ ਕੀ ਆ।
ਅੱਛਾ, ਚਲੋ।
ਛੋਟਾ ਜਿਹਾ ਪਿੰਡ ਆ ਮਖਸੂਸਪੁਰ। ਅੱਛਾ। ਕੋਟ ਫਤੂਹੀ ਦੇ ਲਾਗੇ, ਜ਼ਿਲ੍ਹਾ ਹੁਸ਼ਿਆਰਪੁਰ। ਜੀ। ਤੇ ਮੁੰਡਾ ਗੋਲਕੀਪਰ ਦੇ ਤੌਰ ਤੇ ਖੇਡਦਾ ਹੁੰਦਾ ਸੀ, ਨਾਂ ਸੀ ਉਹਦਾ ਗੁਰਦੇਵ ਸਿੰਘ ਗਿੱਲ।
ਗੁਰਦੇਵ ਸਿੰਘ ਗਿੱਲ।
ਹਾਂ, ਉਹ ਬਸ ਸਰੀ ਜਾ ਕੇ ਟੈਕਸੀ ਚਲਾਉਣ ਲੱਗ ਪਿਆ। ਅੱਛਾ। ਉੱਥੇ ਮਨਮੋਹਨ ਹੋਣਾਂ ਨਾਲ ਮੁਲਾਕਾਤ ਹੋ ਗਈ। ਫਿਰ ਉਹਨੇ ਗੀਤ ਲਿਖਿਆ ਤੇ ਮੋਹਨ ਹੋਣੀਂ ਗਾ ਤਾ। ਅੱਛਾ। ਗੈਰਾਂ ਨਾਲ ਪੀਂਘਾਂ ਝੂਟਦੀ ਏ, ਤੈਨੂੰ ਅਸੀਂ ਹੁਲਾਰਾ ਕਿਉਂ ਦਈਏ। ਦੁਨੀਆ 'ਚ ਦੇਬੀ ਮਖਸੂਸਪੁਰ ਮਖਸੂਸਪੁਰ ਹੋ ਗਈ।
ਆ ਵੀ ਝੂਟੇ ਦੇਣ ਨੂੰ ਅਸੀਂ ਰਹਿ ਗਏ ਆਂ, ਹੈਂ, ਪੀਂਘਾਂ ਤੂੰ ਕਿਸੇ ਹੋਰ ਝੂਟ ਜਾ, ਆਵੇਂ ਸਾਡੇ ਨਾਲ ਤੇ ਜਾਵੇਂ ਕਿਸੇ ਹੋਰ ਨਾਲ।
ਦੇਬੀ ਹੋਣਾਂ ਨੇ ਇੱਕ ਹੋਰ ਬਹੁਤ ਸੋਹਣੀ ਗੱਲ ਲਿਖੀ ਸੀ ਕਿ ਤਕਦੀਰ ਬਦਲਣੇ ਵਾਲੀਏ ਨੀ, ਤੂੰ ਬਦਲੀ ਵਾਂਗ ਤਰੀਕਾਂ ਦੇ, ਕੰਧਾਂ ਉੱਤੋਂ ਕਈ ਕੈਲੰਡਰ ਬਦਲੇ ਵਿੱਚ ਉਡੀਕਾਂ ਦੇ। ਅੱਛਾ। ਬਦਲੇ ਥੋੜ੍ਹੇ ਅਸੀਂ ਵੀ, ਪਹਿਲਾਂ ਜਿਹਾ ਹੁੰਗਾਰਾ ਕਿਉਂ ਦਈਏ।
ਕਹਿੰਦੇ ਅਸੀਂ ਪੱਤੇ ਪਤਝੜ ਦੇ, ਉਹ ਕਲੀ ਬਹਾਰਾਂ ਦੀ।
ਇੱਥੇ ਰੱਖ।
ਕਾਹਤੋਂ ਝੱਲਿਆ ਦਿਲਾ ਰੱਖਦਾ ਐ ਉੱਤੋਂ ਆਸ ਪਿਆਰਾਂ ਦੀ।
ਇੱਥੇ ਰੱਖ, ਹਾਂ।
ਆਸ ਨਾ ਰੱਖੋ ਕਹਿੰਦੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਆਸਾਂ।
ਉਹ ਵਰਬ ਦੀਆਂ ਨਾ ਤਿੰਨ ਫਾਰਮਾਂ ਹੁੰਦੀਆਂ ਸੀ, ਗੋ, ਵੈਂਟ, ਗੋਨ। ਅੱਜ ਤੁਸੀਂ ਪੂਰੀ ਫਾਰਮ 'ਚ ਆ।
ਅੱਛਾ, ਜਿੱਦਾਂ ਤੁਸੀਂ ਕਿਹਾ ਆ ਵੀ ਅਸੀਂ ਵੀ ਸ਼ਸਤਰ ਵਗੈਰਾ ਨਾ ਕੱਸੇ ਹੋਏ ਆ ਤੇ ਪਟਾਕੇ ਪੂਰੇ ਪਾਉਣੇ ਆ, ਤੇ ਲਓ ਜੀ, ਉਧਰ ਟਰੰਪ ਪਟਾਕੇ ਪਾਈ ਜਾਂਦਾ ਆ, ਪੁਤਿਨ ਨੂੰ ਦੇ ਰਿਹਾ ਧਮਕੀਆਂ ਕਿ you playing with the fire, ਹੈ ਨਾ?
ਹਾਂਜੀ, ਉਹਨੇ ਤਾਂ ਇੱਥੋਂ ਤੱਕ ਵੀ ਕਹਿ ਤਾ ਤੇਰਾ ਦਿਮਾਗ, ਪੁਤਿਨ ਦਾ ਦਿਮਾਗ ਖਰਾਬ ਹੋ ਗਿਆ।
ਬਸ।
ਇੱਥੇ ਵੀ ਨਿਊਜ਼ੀਲੈਂਡ ਦੇ ਵਿੱਚ ਵੀ ਬਿਆਨਬਾਜ਼ੀ ਜਿਹੜੀ ਥੋੜ੍ਹੀ ਜਿਹੀ ਟੇਢੀ ਹੋ ਰਹੀ ਆ, ਹੁਣ ਮੈਂ ਦੇਖ ਰਿਹਾ। ਅੱਛਾ। ਐਰਿਕਾ ਸਟੈਨਫੋਰਡ ਜਿਹੜੇ ਮੁਲਕ ਦੇ ਇਮੀਗ੍ਰੇਸ਼ਨ ਮੰਤਰੀ ਨੇ, ਹਾਂਜੀ, ਉਹਨਾਂ ਨੂੰ ਸੁਨੇਹਾ ਭੇਜਿਆ ਹੈ ਜੀ। ਤੇ ਜੇ ਹੋ ਸਕਿਆ ਤਾਂ ਰੇਡੀਓ ਦੇ ਉੱਤੇ ਉਹਨਾਂ ਨਾਲ ਗੱਲਾਂ ਬਾਤਾਂ ਵੀ ਹੋਣੀਆਂ।
ਜ਼ਰੂਰ।
ਇਹੀ ਰੇਡੀਓ ਸਪਾਈਸ ਦੀ ਬਿਲਡਿੰਗ ਹੈ ਜਿੱਥੇ ਉਹਨਾਂ ਦੀ ਇੱਕ ਜਨਸਭਾ ਹੋਈ ਸੀ ਤੇ ਜਿੱਥੇ ਬਹੁਤ ਇਕੱਠ ਮੱਠ ਹੋਇਆ ਸੀ। ਹਾਂਜੀ। ਤੇ ਮੈਨੂੰ ਯਾਦ ਆ ਐਰਿਕਾ ਸਟੈਨਫੋਰਡ ਹੋਣਾਂ ਨੂੰ ਉਦੋਂ ਜਾਗ ਲੱਗਾ ਪੂਰਾ ਇੱਥੋਂ ਤੇ ਧੰਨ ਧੰਨ ਹੋ ਗਈ।
ਉਦੋਂ ਉਹਨਾਂ ਦੀ ਉਮਰ 43 ਸਾਲ ਸੀ। ਉਹਨਾਂ ਨੇ ਬਹੁਤ ਹੁੱਬ ਕੇ ਕਿਹਾ ਸੀ ਕਿ ਮੈਂ 6 ਸਾਲ ਦੀ ਸੀ ਜਦੋਂ ਸਕਾਟਲੈਂਡ ਤੋਂ ਆਪਣੇ ਬਾਪ ਦੀ ਉਂਗਲੀ ਫੜ ਕੇ ਇਸ ਮੁਲਕ ਦੇ ਵਿੱਚ ਇੱਕ ਮਾਈਗ੍ਰੈਂਟ ਦੇ ਤੌਰ ਤੇ ਆਈ।
ਯਾਨੀ ਕਿ ਖੁਦ ਵੀ ਉਹ ਚੀਜ਼ਾਂ ਜਿਹੜੀਆਂ ਉਹਨਾਂ ਨੇ ਫੇਸ ਕੀਤੀਆਂ ਜੋ ਅੱਜ
ਅੱਜ ਹੁਣ ਉਹਨਾਂ ਨੇ 220 ਐਥਨਿਕ ਬੈਕਗ੍ਰਾਉਂਡ ਦੇ ਵੱਖ-ਵੱਖ ਜਿਹੜੇ ਪਿਛੋਕੜ ਵਾਲੇ ਲੋਕ ਇਸ ਮੁਲਕ ਦੇ ਵਿੱਚ ਪ੍ਰਵਾਸੀ ਦੇ ਤੌਰ ਤੇ ਰਹਿੰਦੇ ਆ, ਲੇਕਿਨ ਐਰਿਕਾ ਸਟੈਨਫੋਰਡ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਉਚੇਚੇ ਤੌਰ ਤੇ ਭਾਰਤੀ ਭਾਈਚਾਰੇ ਦਾ ਜ਼ਿਕਰ ਕਰਕੇ ਲੜਾਈ ਮੁੱਲ ਲੈ ਲਈ ਤੇ ਉਹਨਾਂ ਦਾ ਵਿਰੋਧ ਹੁਣ ਭਾਰਤੀ ਮੂਲ ਦੀ ਹੀ ਜਿਹੜੀ ਮੈਂਬਰ ਪਾਰਲੀਮੈਂਟ ਹੈ, ਜਿਹੜੀ ਕਿ ਆਪੋਜੀਸ਼ਨ ਪਾਰਟੀ ਦੇ ਵਿੱਚ ਬੈਠੇ ਨੇ, ਪ੍ਰਿਯੰਕਾ ਰਾਧਾ ਕ੍ਰਿਸ਼ਨਨ, ਉਹਨਾਂ ਨੇ ਪੂਰਾ ਆਡਾ ਲਿਆ ਜੀ ਉਹਨਾਂ ਦੇ ਨਾਲ।
ਜੀ ਜੀ
ਸੋ ਮੈਂ ਪ੍ਰਿਯੰਕਾ ਉਹਨਾਂ ਨੂੰ ਵੀ ਸੁਨੇਹਾ ਭੇਜ ਦਿੱਤਾ ਜੀ ਤੇ ਐਰਿਕਾ ਉਹਨਾਂ ਨੂੰ ਵੀ ਸੁਨੇਹਾ ਭੇਜ ਦਿੱਤਾ ਵੀ ਭਾਈ ਦੋਨੇ ਜਣੀ ਆ ਕੇ ਆਪਣੀ ਆਪਣੀ ਗੱਲ ਤੁਸੀਂ ਕਹਿ ਦਿਓ। ਹੁਣ ਭਾਰਤੀ ਰਾਜਨੀਤਿਕ ਲੋਕਾਂ ਵਾਂਗ ਐਰਿਕਾ ਹੁਣੀ ਇਹ ਤਾਂ ਜ਼ਰੂਰ ਕਹਿ ਰਹੇ ਆ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਪਰ ਕਹਿਣ ਦੀ ਉਹਨਾਂ ਦੀ ਮਨਸ਼ਾ ਕੀ ਸੀ, ਉਹ ਆਪੇ ਰੇਡੀਓ ਤੇ ਆ ਕੇ ਦੱਸਣਗੇ, ਕਿਉਂਕਿ ਇਮੀਗ੍ਰੇਸ਼ਨ ਮੰਤਰੀ ਹੋਣ ਦੇ ਨਾਤੇ ਉਹਨਾਂ ਦੀ ਅਕਾਊਂਟੇਬਿਲਿਟੀ ਹੈ ਜੀ। ਉਹ ਇਦਾਂ ਨਹੀਂ ਹੈਗਾ ਵੀ ਕਿਸੇ ਗੋਰੇ ਜਾਂ ਮੌਰੀ ਜਾਂ ਚੀਨਿਆਂ ਨੂੰ ਹੀ ਰਿਪਰੈਜ਼ੈਂਟ ਕਰਦੇ ਆ, ਉਹ ਸਾਰਿਆਂ ਨੂੰ ਰਿਪਰੈਜ਼ੈਂਟ ਕਰਦੇ ਆ। ਜਦੋਂ ਤਾਂ ਭਾਰਤੀਆਂ ਦੀ ਜੀਡੀਪੀ ਗਿਣਾਉਣੀ ਹੁੰਦੀ ਆ, ਉਦੋਂ ਤਾਂ ਕਹਿੰਦੇ ਵੀ ਭਾਰਤੀ ਲੋਕਾਂ ਦਾ ਯੋਗਦਾਨ ਹੀ ਬਹੁਤ ਆ।
ਬਸ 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 ਬਸ।
ਤੇ ਹੁਣ ਉਹ ਕਹਿੰਦੇ ਜਿਹੜੀ ਭਾਰਤੀਆਂ ਦੀਆਂ ਈਮੇਲਾਂ ਆਉਂਦੀਆਂ ਮੇਰੇ ਲਈ ਸਪੈਮ ਮੇਲ ਤੋਂ ਵੱਧ ਨਹੀਂ ਹੈਗੀਆਂ। ਦੂਜੇ ਪਾਸੇ ਐਕਟ ਪਾਰਟੀ ਦੇ ਮੈਂਬਰ ਪਾਰਲੀਮੈਂਟ ਜਿਹੜੇ ਕਿ ਰਾਜ ਸੱਤਾ ਉੱਤੇ ਗੱਠਜੋੜ ਦੇ ਭਾਈਵਾਲ ਨੇ, ਹੁਸ਼ਿਆਰਪੁਰ ਦੇ ਪਿਛੋਕੜ ਤੋਂ ਡਾਕਟਰ ਪਰਮਜੀਤ ਪਰਮਾਰ, ਉਹ ਕਹਿੰਦੇ ਵੀ ਸਲਾਹ ਲੈਣੀ ਚਾਹੀਦੀ ਹੈ ਵੀ ਜਿਹੜੇ ਤਿੰਨੇ ਮੈਂਬਰ ਪਾਰਲੀਮੈਂਟ ਤੇ ਪਾਤੀ ਮੌਰੀ ਦੇ ਨਾਲ ਸੰਬੰਧਿਤ ਜਿਨ੍ਹਾਂ ਨੇ ਹਾਕਾ ਕੀਤਾ ਸੀ 2 ਕੁ ਹਫ਼ਤੇ ਪਹਿਲਾਂ, ਜੂਡਿਥ ਕੋਲਿੰਸ ਉਹਨਾਂ ਦੀ ਜਿਹੜੀ ਪ੍ਰਿਵਿਲੇਜਸ ਕਮੇਟੀ ਆ, ਉਹਨਾਂ ਨੇ ਕਿਹਾ ਸੀ ਵੀ ਇਹਨਾਂ ਦੇ ਉੱਤੇ ਸੈਂਕਸ਼ਨਸ ਲਾਤੀਆਂ, ਕਿਸੇ ਤੇ 7 ਦਿਨ ਦੀਆਂ, ਕਿਸੇ ਤੇ 21 ਦਿਨਾਂ ਦੀਆਂ, ਵੀ ਵਿਦਆਊਟ ਸੈਲਰੀ, ਵਿਦਆਊਟ ਤਨਖਾਹ ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਇੱਕ ਤਰ੍ਹਾਂ ਸਜ਼ਾ ਦਿੱਤੀ ਗਈ। ਹੁਣ ਪਰਮਜੀਤ ਪਰਮਾਰ ਹੁਣੀ ਉਤੋਂ ਵੀ ਇੱਕ ਕਦਮ ਅੱਗੇ ਨਿਕਲ ਗਿਆ, ਉਹ ਕਹਿੰਦੇ ਵੀ ਇਹਨਾਂ ਨੂੰ ਜੇਲ੍ਹ ਦਾ ਵਿਧਾਨ ਹੋਣੀ ਚਾਹੀਦੀ ਹੈ ਅਸਲ ਦੇ ਵਿੱਚ। ਹੁਣ ਸਾਡਾ ਜਿਹੜਾ ਮੌਰੀ ਭਾਈਚਾਰਾ ਜੀ, ਉਹ ਚਲੋ ਸੁੱਖ ਨਾਲ ਮੇਰੇ ਕਾਫੀ ਕਲੋਜ਼ ਆ, ਤੇ ਉਹ ਤਾਂ ਹੁਣ ਕਈ ਮਾਂ ਭੈਣ ਦੀਆਂ ਗਾਲਾਂ ਕੱਢੀ ਜਾਂਦੇ, ਬੜੀ ਮੁਸ਼ਕਲ ਉਹਨਾਂ ਨੂੰ ਰੋਕਿਆ। ਮੈਂ ਕਿਹਾ ਨਹੀਂ ਯਾਰ, ਇਦਾਂ ਨਾ ਕਰੋ, ਵੀ ਸਾਡੇ ਸ਼ਹਿਰ ਦੀ ਆ, ਚਲੋ ਐਮਪੀ ਬਣ ਗਈ।
ਚਲੋ ਇਹ ਗੱਲ ਵੱਖਰੀ ਹੈ, ਪਰ ਲੇਡੀਜ਼ ਦੀ ਰਿਸਪੈਕਟ ਤੇ ਤੁਸੀਂ ਉਸ ਹਿਸਾਬ ਨਾਲ ਆਪਣੀ ਜਿਹੜੀ ਹੈ ਸ਼ਬਦਾਵਲੀ ਉਸ ਹਿਸਾਬ ਨਾਲ ਯੂਜ਼ ਕਰਨੀ ਚਾਹੀਦੀ ਹੈ।
ਬਿਲਕੁਲ
ਲੇਡੀਜ਼ ਦੀ ਰਿਸਪੈਕਟ ਕਰੋ। ਜਿਹੜਾ ਤੁਹਾਡਾ ਗੁੱਸਾ ਗਿਲਾ ਹੈ ਉਹ ਸ਼ਬਦਾਂ ਦੇ ਇਸ ਤਰ੍ਹਾਂ ਤੁਸੀਂ ਸ਼ਬਦਾਂ ਦਾ ਉਚਾਰਨ ਨਾ ਕਰੋ ਕਿ ਕੱਲ ਨੂੰ ਤੁਹਾਡੇ ਆਪਣੇ ਬੋਲਾਂ ਦੇ ਉੱਤੇ ਤੁਹਾਨੂੰ ਸ਼ਰਮਿੰਦਗੀ ਮਹਿਸੂਸ ਹੋਵੇ।
ਬਿਲਕੁਲ ਸਹੀ। ਤੁਸੀਂ ਪਾਪਾ ਕੋਲ ਚ ਪਿੰਨੀਆਂ ਖਾ ਕੇ ਬੜਕਾਂ ਮਾਰਦੇ ਰਹਿੰਦੇ ਆ। ਸਾਡਾ ਇੱਕ ਮਿੱਤਰ ਆ ਮਨਜੀਤ ਸਿੰਘ ਸੈਣੀ ਆਪਾਂ ਅਕਸਰ ਉਹਨਾਂ ਦਾ ਜ਼ਿਕਰ ਕਰਦੇ ਹੁੰਦੇ ਆ। ਤੇ ਉਹ ਗੋਰ ਦੇ ਵਿੱਚ ਰਹਿੰਦੇ ਆ ਜੀ, ਬਹੁਤ ਛੋਟਾ ਜਿਹਾ ਸ਼ਹਿਰ ਆ, ਬਹੁਤ ਸੋਹਣਾ ਇਲਾਕਾ ਉਹ। ਤੇ ਉਹ ਉੱਥੇ ਮਾਤਾ ਦੇ ਹੱਥਾਂ ਦੀਆਂ ਬਣੀਆਂ ਪਿੰਨੀਆਂ ਜਿਹੜੀਆਂ ਆਪ ਵੀ ਖਾਂਦੇ ਆ, ਜਿਹੜਾ ਕੋਈ ਉਹਨਾਂ ਕੋਲ ਗੈਸਟ ਚੱਲ ਜਾਂਦਾ ਉਹਨੂੰ ਵੀ ਖਿਲਾਉਂਦੇ ਆ, ਤੇ ਮੈਂ ਕਿਹਾ ਜੀ ਪੂਰਾ ਉਹਨਾਂ ਨੇ ਪਿੰਡ ਵਸਾਇਆ ਹੋਇਆ ਉੱਥੇ, ਤੇ ਪ੍ਰਮਾਤਮਾ ਕਰੇ ਇਦਾਂ ਹੀ ਚੜ੍ਹਦੀ ਕਲਾ 'ਚ ਰਹਿਣ।
ਨਾਲ ਤੁਹਾਨੂੰ ਵੀ ਖਵਾਉਂਦੇ ਆ।
ਤੇ ਕਹਿੰਦੇ ਵੀ ਸਾਡੇ ਵੱਲੋਂ ਫਤਿਹ ਬੁਲਾ ਦਿਓ। ਬਿਲਕੁਲ ਜੀ, ਉਹਨਾਂ ਵੱਲੋਂ ਆਪਣੇ ਪਿਆਰਿਆਂ ਦੇ ਨਾਲ ਅਸੀਂ ਫਤਿਹ ਬੁਲਾ ਦਿੰਦੇ ਹਾਂ ਜੀ।
ਗੋਰੇ ਵਾਲੇ।
ਗੋਰ ਜੀ, ਗੋਰ ਇਲਾਕੇ ਦਾ ਨਾਂ ਗੋਰ, ਹਾਂਜੀ, ਸ਼ਹਿਰ ਛੋਟਾ ਜਿਹਾ ਸ਼ਹਿਰ, ਹਾਂਜੀ। ਰਹੀ ਗੱਲ ਪੰਜਾਬ ਦੀ, ਪੰਜਾਬ ਦੇ ਵਿੱਚ ਉਸ ਤੋਂ ਪਹਿਲਾਂ ਦਿੱਲੀ ਦਰਬਾਰ ਦੀ ਗੱਲ ਕਰਦੇ ਹਾਂ। ਆਪਾਂ ਜਾਣਦੇ ਹਾਂ ਰੇਖਾ ਗੁਪਤਾ ਹੁਣੀ ਜਦੋਂ ਸੀਐਮ ਬਣੇ ਸੀ ਭਾਜਪਾ ਵੱਲੋਂ ਦਿੱਲੀ ਦੇ, ਉਹਨਾਂ ਨੇ ਕੈਬਨਿਟ ਮੰਤਰੀ ਦੇ ਤੌਰ ਤੇ ਮਨਜਿੰਦਰ ਸਿੰਘ ਸਿਰਸਾ ਨੂੰ ਮੌਕਾ ਦਿੱਤਾ। ਬਹੁਤ ਸਾਰੇ ਰਾਜਨੀਤਿਕ ਮਾਹਰਾਂ ਦਾ ਇਹ ਵੀ ਕਹਿਣਾ ਕਿ ਮਨਜਿੰਦਰ ਸਿੰਘ ਸਿਰਸਾ ਪੰਜਾਬ ਦੇ ਵਿੱਚ ਜਿਹੜੀ ਪੈਰਲਲ ਸਿੱਖ ਚਿਹਰੇ ਆ ਬੀਜੇਪੀ ਦੇ, ਉਹਨਾਂ ਦੇ ਵਿੱਚ ਕੱਲ ਨੂੰ ਮੁੱਖ ਮੰਤਰੀ ਦਾ ਚਿਹਰਾ ਵੀ ਬਣ ਸਕਦਾ 2027 ਦੀ ਵਿਧਾਨ ਸਭਾ ਚੋਣਾਂ ਦੇ ਵਿੱਚ, ਜਿਸ 'ਚ ਸਿੱਧੂ ਮੂਸੇਵਾਲਾ ਦੇ ਜਿਹੜੇ ਫਾਦਰ ਨੇ ਸਰਦਾਰ ਬਲਕੌਰ ਸਿੰਘ, ਉਹਨਾਂ ਨੇ ਇਲੈਕਸ਼ਨ ਲੜਨ ਦੀ ਗੱਲ ਕੀਤੀ ਆ। ਬੜੀ ਸੁਭਾਵਿਕ ਗੱਲ ਆ ਕਿ ਕਾਂਗਰਸ ਵੱਲੋਂ ਖੜੇ ਕਾਂਗਰਸ ਵੱਲੋਂ ਖੜੇ ਹੋਣਗੇ ਉਹ।
ਐਲਾਨ ਕਰ ਦਿੱਤਾ ਨਾ ਵੀ ਉਹਨਾਂ ਨੇ ਸੋਚਿਆ, ਹਾਂਜੀ, ਕਿਉਂਕਿ ਉਹ ਕਾਂਗਰਸ, ਹਾਂਜੀ, ਉਹਨਾਂ ਦੇ ਕਲੋਜ਼ ਹੈ ਜੀ।
ਕਿਉਂਕਿ ਰਾਜਾ ਵੜਿੰਗ ਦੇ ਕਾਫੀ ਲਾਗੇ ਨੇ। ਹੁਣ ਅੱਗੇ ਰਹੀ ਗੱਲ ਦਿੱਲੀ ਦੀ, ਦਿੱਲੀ ਦੇ ਵਿੱਚ 40 ਸਾਲ ਪਹਿਲਾਂ ਜਿਹੜਾ ਕਤਲੇਆਮ ਹੋਇਆ ਸੀ ਸਿੱਖਾਂ ਦਾ, ਬਹੁਤ ਲੋਕ ਇਹਨੂੰ ਦੰਗੇ ਕਹਿੰਦੇ ਆ, ਲੇਕਿਨ ਮੈਂ ਸਿੱਧਾ ਸਿੱਧਾ ਕਤਲੇਆਮ ਹੀ ਕਹਿੰਦਾ ਇਹਨੂੰ। ਇਹਦੇ ਵਿੱਚ 125 ਦੇ ਕਰੀਬ ਪਰਿਵਾਰ ਆ ਜਿਨ੍ਹਾਂ ਨੂੰ ਨੌਕਰੀਆਂ ਦੇ ਲਈ ਨਿਯੁਕਤੀ ਪੱਤਰ ਬੀਤੇ ਕੱਲ ਦਿੱਤੇ ਗਏ ਦਿੱਲੀ ਦੇ ਮੁੱਖ ਮੰਤਰੀ ਵੱਲੋਂ, ਕਿਉਂਕਿ ਆਪਾਂ ਜਾਣਦੇ ਹਾਂ ਕਿ ਪਹਿਲਾਂ ਉੱਥੇ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਸੀ ਤੇ ਹੁਣ ਉੱਥੇ, ਮਾਫ ਕਰਨਾ, ਪਹਿਲਾਂ ਬੀਜੇਪੀ ਦੀ ਗਵਰਨਮੈਂਟ ਸੀ, ਆਮ ਆਦਮੀ ਪਾਰਟੀ ਦੀ ਗਵਰਨਮੈਂਟ ਸੀ, ਹੁਣ ਬੀਜੇਪੀ ਦੀ ਗਵਰਨਮੈਂਟ ਆ।
ਬੀਜੇਪੀ ਦੀ, ਹਾਂਜੀ,
ਸੋ ਰੇਖਾ ਗੁਪਤਾ ਉਹਨਾਂ ਨੇ 5-5 ਲੱਖ ਰੁਪਈਆ ਉਹਨਾਂ ਦੇ ਮ੍ਰਿਤਕਾਂ ਦੇ ਵਾਰਸਾਂ ਨੂੰ ਦਿੱਤਾ, ਪਲੱਸ ਨਿਯੁਕਤੀ ਪੱਤਰ ਦਿੱਤੇ ਆ। ਮਨਜਿੰਦਰ ਸਿੰਘ ਸਿਰਸਾ ਜਿਹੜੇ ਆਪਣੀ ਭੱਲ ਬਣਾਉਣ ਦੇ ਵਿੱਚ ਸਫਲ ਰਹੇ ਕਾਫੀ ਹੱਦ ਤੱਕ। ਦੂਜੇ ਪਾਸੇ ਜੇ ਪੰਜਾਬ ਦੀ ਗੱਲ ਕਰਦੇ ਹਾਂ ਤੇ ਭਗਵੰਤ ਮਾਨ ਉਹਨਾਂ ਦੀ ਰੈਲੀਆਂ ਦੇ ਵਿੱਚ ਮੈਂ ਕੱਲ ਵੀ ਗੱਲ ਕੀਤੀ ਸੀ ਕਿ ਬਹੁਤੇ ਲੋਕ ਨਹੀਂ ਆਉਂਦੇ ਅੱਜ ਕੱਲ। ਵਪਾਰੀ ਵਰਗ ਵੀ ਉਹਨਾਂ ਤੋਂ ਨਾਰਾਜ਼ ਆ, ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਉਹਨਾਂ ਤੋਂ ਨਾਰਾਜ਼ ਆ, ਜੋ ਕੁਝ ਸ਼ੰਭੂ ਤੇ ਖਨੌਰੀ ਬਾਰਡਰ ਤੇ ਹੋਇਆ। ਮੁਲਾਜ਼ਮ ਵਰਗ ਉਹਨਾਂ ਤੋਂ ਪਰੇਸ਼ਾਨ ਆ ਕਿਉਂਕਿ ਜਿੰਨੀ ਕੁ ਭਰਤੀ ਕੀਤੀ ਜਾ ਰਹੀ ਹੈ ਉਹ ਕੱਚੀ ਭਰਤੀ ਕੀਤੀ ਜਾ ਰਹੀ ਆ, ਪੱਕੀ ਨੌਕਰੀ ਨਹੀਂ ਦਿੱਤੀ ਜਾ ਰਹੀ। ਹੁਣ ਉਹਦੇ ਨਾਲ ਕੀ ਹੋ ਗਿਆ, ਭਗਵੰਤ ਮਾਨ ਉਹਨਾਂ ਨੇ ਕੇਜਰੀਵਾਲ ਦੇ ਨਾਲ ਸ਼ਿਰਕਤ ਕਰਨੀ ਹੁੰਦੀ ਅਲੱਗ-ਅਲੱਗ ਸਮਾਗਮਾਂ ਦੇ ਵਿੱਚ। ਉਹਨਾਂ ਨੇ ਇਸ ਗੱਲ ਦੇ ਵਿੱਚ ਹੇਠੀ ਮੰਨੀ ਆਪਣੀ। ਉਹ ਕਹਿੰਦੇ ਵੀ ਜਿਹੜੇ ਜਿਹੜੇ ਪਿੰਡਾਂ ਦੇ ਸਰਪੰਚ ਜਾਂ ਪੰਚਾਇਤਾਂ ਵੱਧ ਤੋਂ ਵੱਧ ਟਰਾਲੀਆਂ ਲੈ ਕੇ ਪਿੰਡਾਂ ਤੋਂ ਉਹਨਾਂ ਦੇ ਇਹਨਾਂ ਸਮਾਗਮਾਂ 'ਚ ਪਹੁੰਚਣਗੇ, ਉਹਨਾਂ ਪਿੰਡਾਂ ਦੀ ਗ੍ਰਾਂਟ ਪੱਕੀ। ਬਾਕੀ ਭੁੱਲ ਜਾਓ।
ਅੱਛਾ, ਬਾਕੀ ਚਲੋ।
ਸੋ ਹੁਣ ਲੋਕਤੰਤਰ ਦਾ ਜਿਹੜਾ ਜਲੂਸ, ਬਦਲਾਅ ਦੀ ਰਾਜਨੀਤੀ ਜਿਹੜੀ ਆ ਉਹ ਕੁਛ ਇਸ ਤਰ੍ਹਾਂ ਕੱਢ ਰਹੀ ਆ। ਦੂਜੇ ਪਾਸੇ ਬੀਬੀਐਮਬੀ ਮਾਮਲੇ ਦੇ ਵਿੱਚ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹਦੇ ਵਿੱਚ ਵੀ ਕਿਰਕਰੀ ਜਿਹੜੀ ਆ ਪੰਜਾਬ ਸਰਕਾਰ ਦੀ ਬਹੁਤ ਹੋਈ। ਇਹ ਉਹੀ ਭਗਵੰਤ ਮਾਨ ਆ, ਇਹ ਉਹੀ ਹਰਜੋਤ ਬੈਂਸ ਆ ਜਿਹੜੇ ਕਹਿੰਦੇ ਸੀ ਵੀ ਅਸੀਂ ਮੋਰਚਾ ਜਿੱਤ ਲਿਆ ਜੀ। ਇਹ ਉਹੀ ਬੰਦੇ ਆ ਜਿਹੜੇ ਕਹਿੰਦੇ ਸੀ ਕਿਸਾਨਾਂ ਨੇ ਹੁਣ ਪਾਣੀ ਦੇ ਮਾਮਲੇ 'ਚ ਮੇਰੇ ਨਾਲ ਧਰਨਾ ਕਿਉਂ ਨਹੀਂ ਦਿੱਤਾ। ਤੇ ਉਹੀ ਕਿਸਾਨਾਂ ਦਾ ਧਰਨਾ ਤੁਸੀਂ ਜਿੰਨੀ ਬੁਰੀ ਤਰ੍ਹਾਂ ਚੱਕਿਆ ਤੇ ਜਿੱਦਾਂ ਉਹਨਾਂ ਦੀਆਂ ਟਰਾਲੀਆਂ ਚੋਰੀ ਕੀਤੀਆਂ, ਉਹਦੀ ਜਵਾਬਦੇਹੀ ਸਰਕਾਰ ਨੇ ਹਾਲੇ ਤਾਈਂ ਨਹੀਂ ਦਿੱਤੀ। ਦੂਜੇ ਪਾਸੇ ਦੇਹਰਾਦੂਨ ਦੇ ਵਿੱਚ ਟੂਰ ਐਂਡ ਟਰੈਵਲ ਦਾ ਜਿਹੜਾ ਕਾਰੋਬਾਰ ਕਰਦੇ ਸੀ ਸ਼੍ਰੀ ਪ੍ਰਵੀਨ ਮਿੱਤਲ ਜੱਦੀ ਤੌਰ ਦੇ ਉੱਤੇ ਉਹ ਪੰਚਕੂਲਾ ਦੇ ਸੀਗੇ ਜੀ। ਔਰ ਉਹ ਬੜੇ ਪਰੇਸ਼ਾਨ ਸੀ ਕਿਉਂਕਿ ਉਹਨਾਂ ਦਾ ਸਿਰ ਕਰਜ਼ਾ ਚੜ ਗਿਆ ਸੀ ਕਾਫੀ ਜ਼ਿਆਦਾ। ਉਹਨਾਂ ਨੇ ਸਿਰਫ ਆਪਣੀ ਜਾਨ ਨਹੀਂ ਲਈ, ਆਪਣੀਆਂ ਦੋ ਜੁੜਵਾਂ ਬੇਟੀਆਂ ਜਿਹੜੀਆਂ 11 ਸਾਲ ਦੀਆਂ ਸੀਗੀਆਂ ਤੇ ਬੇਟਾ ਉਹਨਾਂ ਦਾ ਹਾਰਦਿਕ ਜਿਹੜਾ 14 ਸਾਲ ਦਾ ਸੀ, ਆਪ ਖੁਦ ਤੇ ਉਹਨਾਂ ਦੀ ਪਤਨੀ ਤੇ ਨਾਲ ਉਹਨਾਂ ਦੇ ਮਾਂ-ਬਾਪ, ਸਾਰਿਆਂ ਨੇ ਇੱਕ ਗੱਡੀ 'ਚ ਬਹਿ ਕੇ ਜੀ ਇਕੱਠਿਆਂ ਨੇ ਜ਼ਹਿਰ ਪੀ ਲਿਆ।
ਕੋਈ ਜ਼ਹਿਰੀਲੀ ਚੀਜ਼ ਹੈ ਨਾ।
ਪੰਚਕੂਲਾ ਦੇ ਵਿੱਚ ਸੈਕਟਰ 27 ਦੀ ਇੱਕ ਪ੍ਰਾਪਰਟੀ ਦੇ ਬਾਹਰ, ਰੈਜ਼ੀਡੈਂਸ਼ੀਅਲ ਏਰੀਏ ਦੇ ਬਾਹਰਲੇ ਪਾਸੇ ਉਹ ਗੱਡੀ ਖੜਾ ਕੇ 7 ਸੀਟਰ ਤੇ ਉਹਦੇ ਵਿੱਚ ਉਹਨਾਂ ਨੇ ਜਦੋਂ ਲੰਬਾ ਸਮਾਂ ਕੋਈ ਹਿਲਜੁਲ ਨਹੀਂ ਹੋਈ ਤੇ ਲਾਗੇ ਕੋਈ ਤੁਹਾਡੇ ਵਰਗਾ ਸਵੇਰ ਨੂੰ ਬੰਦਾ ਸੈਰ ਕਰ ਰਿਹਾ ਸੀ, ਉਹਨੇ ਲੰਬਾ ਸਮਾਂ ਇਸ ਚੀਜ਼ ਨੂੰ ਨੋਟਿਸ ਕੀਤਾ ਕਿ ਗੱਡੀ 'ਚ ਬੰਦੇ ਬੈਠੇ ਆ ਪਰ ਉਹਨਾਂ ਦੀ ਕੋਈ ਹਰਕਤ ਨਹੀਂ ਹੋ ਰਹੀ। ਜਦੋਂ ਲੰਮਾ ਸਮਾਂ ਇਹ ਹਿਲਜੁਲ ਨਹੀਂ ਹੋਈ ਤਾਂ ਉਹਨੇ ਲਾਗੇ ਜਾ ਕੇ ਦੇਖਿਆ ਤੇ ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਮਰ ਚੁੱਕੇ ਸੀ। ਇਹ ਬੜੀ ਤਗੜੀ ਹਿਸਟਰੀ ਆ।
ਹਾਂ, ਇਹਦੇ ਵਿੱਚ ਮਤਲਬ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਇਦਾਂ ਦਾ
ਨਹੀਂ, ਉਹਨੇ ਸੁਸਾਈਡ ਨੋਟ ਲਿਖਤਾ ਜੀ, ਉਹ 'ਚ ਲਿਖਿਆ ਹੋਇਆ।
ਨੋਟ ਲਿਖਿਆ ਹੋਇਆ ਸੀ, ਇਨਵੈਸਟੀਗੇਸ਼ਨ ਦੇ ਵਿੱਚ ਪਤਾ ਕਰਜ਼ਾ।
ਹਾਂਜੀ, ਵੀ ਕਰਜ਼ਾ ਜਦੋਂ ਕਰਜ਼ਾ ਜਿਹੜਾ ਸਿਰੋਂ ਸਿਰੋਂ ਤਾਂਹ ਚੜ੍ਹ ਗਿਆ ਤੇ ਫਿਰ ਮੈਂ ਇਹ ਡਿਸੀਜਨ ਲਿਆ ਕਿ ਮੇਰੇ ਬੱਚੇ ਮੇਰੇ ਤੋਂ ਬਾਅਦ ਰੁਲਣਗੇ। ਆਪਣੇ ਆਪ ਦੇ ਵਿੱਚ ਬਹੁਤ ਵੱਡੀ ਬੁਜ਼ਦਿਲੀ ਹੈ ਇਹ। ਮਰਨਾ ਕਿਸੇ ਵੀ ਚੀਜ਼ ਦੀ ਸਮੱਸਿਆ ਦਾ ਹੱਲ ਨਹੀਂ ਹੈ। ਕੋਈ ਵੀ ਸਮੱਸਿਆ ਜ਼ਿੰਦਗੀ 'ਚ ਆ ਜਾਂਦੀ ਹੈ।
ਬਿਲਕੁਲ, ਰਾਹਾਂ ਦੇ ਵਿੱਚ ਮੁਸ਼ਕਿਲਾਂ ਬਹੁਤ ਆਉਂਦੀਆਂ, ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਕਈ ਮੁਸ਼ਕਿਲਾਂ ਆਉਂਦੀਆਂ, ਲੇਕਿਨ ਇਹ ਜਿਹੜਾ ਹੈ ਈਜ਼ੀ ਰਸਤਾ ਜਿਹੜਾ ਕੁਝ ਲੋਕ ਅਪਣਾ ਲੈਂਦੇ ਆ, ਤੋ ਚਲੋ ਠੀਕ ਹੈ, ਇਹ ਜੋ ਆਪਾਂ ਸੋਚਦੇ ਆ, ਸੋ ਇਹ ਇਨਸਾਨ ਜਦੋਂ ਬਿਲਕੁਲ ਹਤਾਸ਼ ਹੋ ਜਾਂਦਾ, ਜਦੋਂ ਕਿਤੇ ਕੋਈ ਰਸਤਾ ਨਹੀਂ ਲੱਭਦਾ ਤੇ ਇਹ ਰਸਤਾ ਚੂਜ਼ ਕਰ ਲੈਂਦਾ, ਪਰ ਇਹਦਾ ਕੋਈ ਹੱਲ ਨਹੀਂ ਹੈ ਕਿ ਅਸੀਂ ਦੁਨੀਆ ਦੇ ਇਹਨਾਂ ਮੁਸ਼ਕਿਲਾਂ ਤੋਂ ਭੱਜ ਕੇ ਜਾਣਾ ਕਿੱਥੇ, ਜਾਣਾ ਤਾਂ ਫਿਰ ਵੀ ਉਸੇ ਦੇ ਦਰ ਤੇ ਹੈ।
ਇੱਕ ਹੋਰ ਦੁਖਦਾਈ ਘਟਨਾ ਹੋਈ ਆ। ਜਲੰਧਰ ਦੇ ਵਿੱਚ ਇੱਕ ਬਹੁਤ ਉੱਘੇ ਸਿੱਖ ਵਕੀਲ ਸਰਦਾਰ ਪਰਮਜੀਤ ਸਿੰਘ ਢੀਂਗਰਾ, ਪਰਮਿੰਦਰ ਸਿੰਘ ਢੀਂਗਰਾ।
ਪਰਮਿੰਦਰ ਸਿੰਘ ਢੀਂਗਰਾ।
ਪਰਮਿੰਦਰ ਸਿੰਘ ਢੀਂਗਰਾ ਜਿਹੜੇ ਆ, ਇਹ All India Sikh Student Federation ਦੇ ਪ੍ਰਧਾਨ ਸੀਗੇ ਜੀ। ਆਂਢ ਗੁਆਂਢ ਦੇ ਵਿੱਚ ਕਿਤੇ ਉਹਨਾਂ ਦੀ ਮਾੜੀ ਮੋਟੀ ਇੱਟ ਖੜੱਕਾ ਹੁੰਦਾ ਰਹਿੰਦਾ ਸੀ। ਤੇ ਪਰਸੋਂ ਸ਼ਾਮੀ ਜੇ ਜਦੋਂ ਕਾਰ ਪਾਰਕਿੰਗ ਕਰਨ ਲੱਗੇ ਤਾਂ ਉੱਥੇ ਉਹਨਾਂ ਦਾ ਰੌਲਾ ਪੈ ਗਿਆ ਜੀ ਗੁਆਂਢੀਆਂ ਦੇ ਨਾਲ। ਤੇ ਗੁਆਂਢੀ ਨੇ ਗੋਲੀ ਮਾਰ ਦਿੱਤੀ ਉਹਨਾਂ ਦੀ ਲੱਤ 'ਚ। ਬਲੱਡ ਲਾਸ ਕਾਫੀ ਹੋ ਗਿਆ। ਤੇ ਪੁਲਿਸ ਵਾਲੇ ਆਏ, ਪੁਲਿਸ ਵਾਲੇ ਆ ਕੇ ਵੀ ਆਪਣਾ ਰੋਜ਼ਨਾਮਚਾ ਭਰਦੇ ਰਹੇ ਤੇ ਪੰਚਨਾਮਾ ਕਰਦੇ ਰਹੇ ਜੀ। ਤੇ ਉਹਦੇ ਨਾਲ ਉਹਨਾਂ ਦਾ ਬਲੱਡ ਲਾਸ ਇੰਨਾ ਜ਼ਿਆਦਾ ਹੋ ਗਿਆ ਕਿ ਜਿਹੜਾ ਹਸਪੀਟਲ ਲਿਜਾਣ 'ਚ ਦੇਰੀ ਹੋਈ, ਪਰਮਿੰਦਰ ਸਿੰਘ ਢੀਂਗਰਾ ਉਹਨਾਂ ਦੀ ਉਹਦੇ 'ਚ ਜਾਨ ਚਲੀ ਗਈ। ਸੋ ਇੱਕ ਹੋਰ ਜਾਨ ਜਿਹੜੀ ਆ ਉਹ ਜਾਂ ਹੀ ਚਲੀ ਗਈ ਜਿਹਨੂੰ ਬਚਾਇਆ ਜਾ ਸਕਦਾ ਸੀ। ਇਹ ਆਪਣੇ ਆਪ ਦੇ ਵਿੱਚ ਬੜਾ ਖਤਰਨਾਕ ਵਰਤਾਰਾ।
ਕਈ ਵਾਰੀ ਮੈਡੀਕਲ ਟ੍ਰੀਟਮੈਂਟ ਦੇ ਦੌਰਾਨ ਜਿਹੜਾ ਹੈ ਉਸ ਟਾਈਮ ਦੇ ਉੱਤੇ ਬਲੱਡ ਲਾਸ ਹੋ ਜਾਵੇ ਜਾਂ ਫਿਰ ਟ੍ਰੀਟਮੈਂਟ ਦੇ ਵਿੱਚ, ਇਲਾਜ ਦੇ ਵਿੱਚ ਦੇਰੀ ਹੋ ਜਾਏ ਤੇ ਇਸ ਤਰ੍ਹਾਂ ਦੀ ਪ੍ਰੋਬਲਮ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਖਬਰ ਤਾਂ ਮੈਂ ਕਿਹੜੀ ਦੇ ਰਿਹਾ ਤੇ ਗਰਚਾ ਜੀ ਹੱਸੀ ਜਾ ਰਹੇ, ਮੈਨੂੰ ਹਾਸਾ ਤਾਂ ਆ ਰਿਹਾ ਹੈ। ਤੇ ਇੱਧਰ ਸਾਡੇ ਜਿਹੜੇ ਲਿਸਨਰਸ ਆ ਉਹ ਇੱਥੇ ਫੇਸਬੁੱਕ ਪੇਜ ਦੇ ਰਾਹੀਂ ਪਕੌੜੇ ਕੱਢੀ ਜਾਂਦੇ, ਕਹਿੰਦੇ ਮੌਸਮ ਬਹੁਤ ਸੋਹਣਾ ਆ, ਪਕੌੜਿਆਂ ਵਾਲਾ ਮੌਸਮ ਹੈ। ਪਕੌੜੇ ਮੈਂ ਕਿਹਾ ਪਰਮਿੰਦਰ ਭਾਜੀ ਕੱਢੀ ਤਾਂ ਜਾਂਦੇ ਆ, ਹੋਰ ਤੁਸੀਂ ਕਿੰਨੇ
ਬਿਲਕੁਲ ਬਿਲਕੁਲ। ਤੇ ਖਬਰਾਂ ਨੂੰ ਅੱਗੇ ਤੋਰਦੇ ਹਾਂ ਜੀ ਥੋੜਾ ਜਿਹਾ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਇਹਦੇ ਵਿੱਚ ਨਾ ਆਪਾਂ ਜਾਣਦੇ ਹਾਂ ਕੁਝ ਦਿਨ ਪਹਿਲਾਂ ਜਿਹੜੀ ਲੜਕੀ ਪੰਜਾਬ ਪੁਲਿਸ ਦੇ ਵਿੱਚ ਆ ਤੇ ਤੁਹਾਡੇ ਵਾਂਗੂ ਸੋਸ਼ਲ ਮੀਡੀਆ ਤੇ ਵੀ ਕਾਫੀ ਹਿੱਟ ਸੀ ਕਾਫੀ।
ਬੀਬੀ ਅਮਨਦੀਪ ਕੌਰ ਬਿਲਕੁਲ ਜੀ।
ਤੁਸੀਂ ਦੇਖੋ ਵੀ ਉਹ ਜ਼ਮਾਨਤ ਤੇ ਬਾਹਰ ਆ ਕੇ ਮੁੜ ਕੇ ਆ ਕੇ ਇੰਟਰਵਿਊਜ਼ ਦੇ ਰਹੀ ਆ, ਇੰਟਰਵਿਊਜ਼ ਦੇ ਵਿੱਚ ਸਰਕਾਰ ਦੇ ਉੱਤੇ, ਪੁਲਿਸ ਦੇ ਉੱਤੇ ਦੋਸ਼ ਲਾ ਰਹੀ ਸੀ ਸੋ ਵਿਜੀਲੈਂਸ ਵਾਲਿਆਂ ਨੇ ਬਹਾਨਾ ਲਾ ਕੇ ਉਹਨੂੰ ਜਦੋਂ ਬਿਆਨ ਦੇਣ ਲਈ ਸੱਦਿਆ ਤੇ ਉੱਥੋਂ ਫਿਰ ਉਹਨੂੰ ਆਪਣੇ ਜਿਹੜੇ ਆਮਦਨ ਤੋਂ ਵੱਧ ਜਿਹੜੇ ਸੋਮੇ ਆ ਉਹਨਾਂ ਦੇ ਦੋਸ਼ ਹੇਠ ਗ੍ਰਿਫਤਾਰ ਕਰ ਲਿਆ।
ਵੀ ਮੈਨੂੰ ਝੂਠਾ ਫਸਾਇਆ ਗਿਆ। ਫਿਲਹਾਲ ਪ੍ਰਾਪਰਟੀ ਕਹਿੰਦੇ ਉਹਦੀ ਪੂਰੀ ਦੀ ਪੂਰੀ ਪ੍ਰਾਪਰਟੀ ਜ਼ਬਤ ਕਰ ਲਈ ਹੈ। ਸੋ
ਜ਼ਬਤ ਨਹੀਂ ਕੀਤੀ, ਹਲੇ ਫਰੀਜ਼ ਕੀਤੀ ਹੈ।
ਫਰੀਜ਼ ਕੀਤੀ ਹੈ।
ਹਾਂਜੀ, ਹਲੇ ਹਾਲ ਦੀ ਘੜੀ ਉਹਨੂੰ ਪ੍ਰਾਪਰਟੀ ਨੂੰ ਫਰੀਜ਼ ਕੀਤਾ ਗਿਆ। ਕੱਲ ਨੋਟਿਸ ਬੋਰਡ ਲਾਤਾ ਜੀ ਉਹਨਾਂ ਨੇ ਪੰਜਾਬੀ ਦੇ ਵਿੱਚ, ਪੰਜਾਬ ਪੁਲਿਸ ਵਾਲਿਆਂ ਨੇ। ਤੇ ਪਲੱਸ ਉਹਦੇ ਵਿੱਚ ਦੇਖੋ ਦੋ ਤਿੰਨ ਚੀਜ਼ਾਂ ਹੋਰ ਆ। ਜਦੋਂ ਵਿਜੀਲੈਂਸ ਨੇ ਮਾਣਯੋਗ ਅਦਾਲਤ ਦੇ ਵਿੱਚ 5 ਦਿਨਾਂ ਦਾ ਰਿਮਾਂਡ ਮੰਗਿਆ ਸੀ ਉਹ ਤੋਂ ਗੱਲਬਾਤ ਦੇ ਵਾਸਤੇ, ਪੁੱਛਗਿੱਛ ਲਈ। ਪੁੱਛਗਿੱਛ ਤੁਹਾਨੂੰ ਪਤਾ ਹੀ ਪੰਜਾਬ ਪੁਲਿਸ ਕਿੱਦਾਂ ਕਰਦੀ ਆ। ਤਾਂ ਪਰ ਅਦਾਲਤ ਨੇ ਉਹਨਾਂ ਨੂੰ 2 ਦਿਨ ਦਾ ਰਿਮਾਂਡ ਦਿੱਤਾ। ਸੋ ਬੀਬੀ ਅਮਨਦੀਪ ਕੌਰ ਜਿਹੜੇ ਆ ਮੂੰਹ ਸਿਰ ਲਪੇਟ ਕੇ ਆਏ ਹੋਏ ਸੀ। ਮੈਨੂੰ ਹੁਣ ਇਸ ਗੱਲ ਦਾ ਬੜੀ ਹੈਰਾਨੀ ਹੁੰਦੀ ਕਈ ਵਾਰੀ ਵੀ ਜਦੋਂ ਤਾਂ ਰੀਲਾਂ ਬਣਾਉਂਦੇ ਤੁਸੀਂ, ਉਦੋਂ ਤਾਂ ਤੁਸੀਂ ਮੂੰਹ ਢੱਕ ਕੇ ਰੀਲਾਂ ਨਹੀਂ ਬਣਾਉਂਦੇ।
ਉਦੋਂ ਨਹੀਂ ਢੱਕਣ ਦੀ ਲੋੜ ਨਹੀਂ ਨਾ ਪੈਂਦੀ।
ਤਾਂ ਹੁਣ ਤੁਸੀਂ ਮੂੰਹ ਢੱਕਣ ਦੀ ਲੋੜ ਹੀ ਨਹੀਂ, ਹੁਣ ਸਿੱਧਾ ਆਓ ਫਿਰ।
ਉਦੋਂ ਵਿਊ ਲੈਣੇ ਪੈਣੇ ਨਾ ਵੀ ਇਹ ਵਿਊ ਕਿਹੜੀ ਬੀਬੀ ਦੇ ਅਕਾਊਂਟ 'ਚ ਜਾਣੇ ਆ।
ਹੁਣ ਵੀ ਮੇਰਾ ਖਿਆਲ ਆ ਬੀਬੀ ਨੂੰ ਮੂੰਹ ਢੱਕਣ ਦੀ ਲੋੜ ਨਹੀਂ, ਹੁਣ ਚਾਹੀਦਾ ਸਿੱਧਾ ਹੀ।
ਵੈਸੇ ਜਿਹੜੀ ਮੈਂ ਕੱਲ ਖਬਰ ਦੇਖੀ ਹੈ, ਨਿਊਜ਼ ਪੇਪਰ ਹੈ ਜਿੱਦਾਂ ABP news ਦਾ ਜਿਹੜਾ ਨਿਊਜ਼ ਪੇਪਰ, ਉਹਦੇ ਮੁਤਾਬਿਕ ਉਹਨਾਂ ਨੇ ਕਿਹਾ ਕਿ ਜਿਹੜੀ ਚੱਲ ਚੱਲ ਜਿੰਨੀ ਵੀ ਪ੍ਰਾਪਰਟੀ ਸੀ ਇਹਨਾਂ ਦੀ ਜ਼ਬਤ ਕਰ ਲਈ ਹੈ ਵਿਜੀਲੈਂਸ ਨੇ, ਸੀਜ਼ ਯਾਨੀ ਜ਼ਬਤ ਕੀਤੀ ਹੈ। ਸੋ ਉਹਨਾਂ ਨੇ ਕਿਹਾ ਕਿ FIR ਦਰਜ ਜਿਹੜੀ ਹੈ, ਜਿਸ ਦੇ ਵਿੱਚ 65 ਦੇ ਤਹਿਤ ਔਰ ਇਸ ਦੇ ਇਲਾਵਾ NPDS ਦੀ ਧਾਰਾ ਜਿਹੜੀ ਹੈ 21B, 61 ਅਤੇ 85 ਦੇ ਤਹਿਤ ਕੇਸ ਦਰਜ ਹੋਇਆ ਹੈ।
ਆਮ ਤੌਰ ਤੇ ਜਿਹੜੇ ਨਸ਼ੇ ਦੇ ਸਮਗਲਰ ਆ ਜੀ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਂਦੀਆਂ, ਉਹਨਾਂ ਦੀ ਪ੍ਰਾਪਰਟੀ ਸੀਜ਼ ਕੀਤੀ ਜਾਂਦੀ ਪਹਿਲਾਂ, ਉਸ ਤੋਂ ਬਾਅਦ ਫਿਰ ਜ਼ਬਤ ਕਰਕੇ ਉਹਦੀ ਬੋਲੀ ਲਾ ਦਿੱਤੀ ਜਾਂਦੀ ਹੈ ਤੇ ਫਿਰ ਉਹ ਵੇਚ ਦਿੱਤੀ ਜਾਂਦੀ ਹੈ, ਜਿਹਨਾਂ ਸਰਕਾਰੀ ਖਜ਼ਾਨੇ ਦੇ ਵਿੱਚ ਰੈਵਨਿਊ ਇਕੱਠਾ ਹੁੰਦਾ। ਇਹ ਨਾਰਮਲ ਪ੍ਰੋਸੈਸ ਆ ਕਿਸੇ ਵੀ ਸੂਬਾਈ ਸਰਕਾਰ ਦਾ ਜਾਂ ਕੇਂਦਰ ਸਰਕਾਰ ਦਾ, ਜਿਹੜੇ ਵੀ ਮਹਿਕਮੇ ਦੇ ਅੰਡਰ ਗੱਲ ਆਉਂਦੀ ਆ, ਉਹ ਫਿਰ ਉਹਨੂੰ ਡੀਲ ਕਰਦਾ ਜੀ। ਤੇ ਕੇਜਰੀਵਾਲ ਦੀ ਐਂਟਰੀ ਜਿਹੜੀ ਹੈ ਰਾਜ ਸਭਾ ਦੇ ਵਿੱਚ ਹੋਣੀ ਕਾਫੀ ਮੁਸ਼ਕਲ ਜਾਪਦੀ ਜੀ ਮੈਨੂੰ, ਕਿਉਂਕਿ ਕੱਲ ਮੈਂ ਭਾਰਤ ਭੂਸ਼ਣ ਆਸ਼ੂ ਹੁਣਾਂ ਦੇ ਤੇਵਰ ਦੇਖ ਰਿਹਾ ਸੀ। ਇੱਕ ਪਾਸੇ ਉਹ ਜਿੱਥੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੁਣਾਂ ਤੋਂ ਬਾਗੀ ਨੇ, ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਵੀ ਭਾਜਪਾ ਜਿਹੜੀ ਆ ਉਹ ਬੜੀ ਤਗੜੀ ਗੇਮ ਖੇਡੂਗੀ ਲੁਧਿਆਣੇ ਦੇ ਵਿੱਚ, ਇਸੇ ਕਰਕੇ ਹਾਲੇ ਤੱਕ ਉਹਨਾਂ ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ। ਉਹ ਤਗੜਾ ਉਮੀਦਵਾਰ ਐਲਾਨਣਗੇ ਜਿਹਦੇ ਨਾਲ ਆਮ ਆਦਮੀ ਪਾਰਟੀ ਦੇ ਮੌਜੂਦਾ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜਿਹੜੇ ਆ, ਉਹਨਾਂ ਨੂੰ ਹਾਲ ਦੀ ਘੜੀ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਤੋਂ ਭਾਵੇਂ ਕਿ ਉਮੀਦਵਾਰ ਬਣਾਇਆ ਗਿਆ। ਹੁਣ ਇਹ ਸਮੀਕਰਨ ਬੜੇ ਜ਼ਬਰਦਸਤ ਆ ਜੀ। ਸਮੀਕਰਨ ਇਦਾਂ ਆ ਵੀ ਸੰਜੀਵ ਅਰੋੜਾ ਜੇ ਇਧਰੋਂ MLA ਬਣ ਜਾਂਦੇ ਆ ਤਾਂ ਰਾਜ ਸਭਾ 'ਚ ਉਹਨਾਂ ਦੀ ਥਾਂ ਦੇ ਉੱਤੇ ਜਾਂ ਤਾਂ ਕੇਜਰੀਵਾਲ ਜਾਣਗੇ ਜਾਂ ਮਨੀਸ਼ ਸਿਸੋਦੀਆ ਜਾਣਗੇ। ਤੇ ਭਾਜਪਾ ਕਦੀ ਵੀ ਇਸ ਗੱਲ ਨੂੰ ਪ੍ਰਵਾਨ ਨਹੀਂ ਕਰੂਗੀ ਰਾਜ ਸਭਾ ਦੇ ਵਿੱਚ ਇੱਕ ਵਾਰ ਫੇਰ ਮਫਲਰ ਲੈ ਕੇ ਅਗਰਵਾਲ ਸਾਹਿਬ ਜਿਹੜੇ ਆ ਉੱਥੇ ਪਹੁੰਚ ਜਾਣ। ਸੋ ਇਹਨੂੰ ਰੋਕਣ ਦੇ ਵਾਸਤੇ BJP ਵੱਲੋਂ ਕੋਈ ਤਗੜਾ ਉਮੀਦਵਾਰ ਜਿਹੜਾ ਉਹ ਇਸੇ ਹਫ਼ਤੇ ਦੇ ਵਿੱਚ ਵਿੱਚ ਐਲਾਨ ਕਰ ਦਿੱਤਾ ਜਾਣਾ। ਤੇ ਰਵਨੀਤ ਬਿੱਟੂ ਦੀ ਸਾਖ ਜਿਹੜੀ ਦਾਅ ਤੇ ਲੱਗੀ ਹੋਈ ਆ, ਕਿਉਂਕਿ ਰਵਨੀਤ ਬਿੱਟੂ ਲੁਧਿਆਣੇ ਤੋਂ MP ਦੀ ਚੋਣ ਹਾਰ ਕੇ ਵੀ ਮੰਤਰੀ ਬਣ ਗਏ ਸੀ। ਉਹ ਅੱਗੋਂ ਮੁੱਖ ਮੰਤਰੀ ਦਾ ਚਿਹਰਾ ਬਣਨਾ ਚਾਹੁੰਦੇ ਆ 2027 ਦੀਆਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ। ਹੁਣ ਦੇਖਾਂਗੇ ਕਿ ਰਵਨੀਤ ਬਿੱਟੂ, ਉਧਰੋਂ ਮਨਜਿੰਦਰ ਸਿਰਸਾ, ਦੋਨੇ ਬਹੁਤ ਕਾਹਲੇ ਆ ਜੀ ਪੰਜਾਬ 'ਚ ਆਪਣੀ ਪੈਂਠ ਬਣਾਉਣ ਦੇ ਲਈ।
ਬਿਲਕੁਲ, ਉਹਨਾਂ ਦਾ ਕੁਰਸੀ ਤੇ ਬੈਠਣ ਲਈ।
ਜੀ, ਸਾਡੇ ਮਾਲਪੁਰੀਏ ਤੇਜਿੰਦਰ ਬੈਂਸ
ਕਰਨਾ ਕਰਾਣਾ ਕਿਸੇ ਨੇ ਕੁਛ ਨਹੀਂ ਹੈ, ਬਸ ਕੁਰਸੀ ਤੇ ਬੈਠਣ ਨੂੰ ਹੀ ਕਾਹਲੇ ਆ ਸਾਰੇ ਬੈਠੇ।
ਜੀ ਜੀ ਬਿਲਕੁਲ।
Anyway, ਸਾਡੇ ਕਾਫੀ ਸਾਰੇ ਲਿਸਨਰ ਜੁੜ ਗਏ ਆ। ਤੋ ਕੁਲਦੀਪ ਸਿੰਘ ਜੀ ਹੈ, ਸਤਿ ਸ਼੍ਰੀ ਅਕਾਲ ਬੁਲਾ ਰਹੇ ਆ।
ਬਿਲਕੁਲ ਜੀ।
ਤੇ ਦੂਜੇ ਪਾਸੇ ਮੁਕੇਸ਼ ਗੌਤਮ ਹੈ, ਇਹਨਾਂ ਨੇ ਵੀ ਕਿਹਾ ਹੈ ਕਿ ਮਾਲਿਕ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਪ ਸਭ ਨੂੰ।
ਮਿਹਰਬਾਨੀ ਜੀ ਗੌਤਮ ਸਾਹਿਬ, ਮੇਰਾ ਬਹੁਤ ਪਿਆਰਾ ਮਿੱਤਰ ਹੁੰਦਾ ਸੀ ਰਕੇਸ਼ ਗੌਤਮ।
ਅੱਛਾ ਜੀ।
ਸੋ ਨਾਂ ਬੜੇ ਰਲਦੇ ਇਹਨਾਂ ਦੇ। ਮੁਕੇਸ਼ ਗੌਤਮ ਨੂੰ ਜਦੋਂ ਮੈਂ ਉਹਨਾਂ ਦਾ ਨਾਂ ਦੇਖਦਾ ਜਾਂ ਪੜ੍ਹਦਾ, ਮੈਨੂੰ ਆਪਣਾ ਬਹੁਤ ਪਿਆਰਾ ਮਿੱਤਰ ਰਕੇਸ਼ ਗੌਤਮ ਚੇਤੇ ਆ ਜਾਂਦਾ। ਉਹ ਬੜਾ ਪੜਾਕੂ ਬੰਦਾ ਸੀ ਜੀ, ਤੇ ਉਹ ਨਿਆਣੀ ਉਮਰੇ ਉਹਦੇ ਐਨਕਾਂ ਲੱਗ ਗਈਆਂ। ਹਾਲੇ ਟੀਚਰ ਨੇ ਆ ਕੇ ਆਪਣੀ ਗੱਲ ਕਹਿਣੀ, ਉਹਨੇ ਪਹਿਲਾਂ ਹੀ ਸਵਾਲ ਰੈਡੀ ਰੱਖਣਾ। ਮਤਲਬ ਹਲੇ ਸਾਡੇ ਟੀਚਰ ਨੇ ਆ ਕੇ ਨਾ ਹਾਜ਼ਰੀ ਲਾਉਂਦਾ, ਉਹਨਾਂ ਨੇ ਪਹਿਲਾਂ ਹੀ ਉਂਗਲ ਚੱਕ ਲੈਣੀ ਵੀ ਸਰ ਮੇਰਾ ਇੱਕ ਸਵਾਲ ਆ।
ਮੇਰਾ ਇੱਕ ਸਵਾਲ, ਅੱਛਾ।
ਮੈਂ ਵੀ ਇੱਕ ਦਿਨ ਹੱਸਦੇ ਹੱਸਦੇ ਉਹਨਾਂ ਨੂੰ ਕਹਿ ਹੀ ਦਿੱਤਾ, ਮੈਂ ਕਿਹਾ ਰਕੇਸ਼ ਗੌਤਮ ਯਾਰ ਮੈਂ ਤੈਨੂੰ ਇੱਕ ਗੱਲ ਕਹਿਣੀ ਸੀ। ਕਹਿੰਦਾ ਹਾਂਜੀ। ਮੈਂ ਕਿਹਾ ਯਾਰ ਜਿੱਦਾਂ ਸਾਡੇ ਹਿੰਦੂ ਭਾਈਚਾਰੇ ਦੇ ਬਹੁਤ ਸਾਰੇ ਮਿੱਤਰ ਜਿਹੜੇ ਆ ਨਾ, ਉਹ ਸਵੇਰੇ ਸਵੇਰੇ ਪਵਿੱਤਰ ਪੂਜਾ ਕਰਕੇ ਜਾਂ ਮੰਦਿਰ ਜਦੋਂ ਨਤਮਸਤਕ ਹੋਣ ਜਾਂਦੇ ਆ, ਉਸ ਤੋਂ ਬਾਅਦ ਨਾ ਉਹ ਤਿਲਕ ਲਾਉਂਦੇ ਹੁੰਦੇ ਆ।
ਤਿਲਕ ਲਾਉਂਦੇ।
ਮੈਂ ਕਿਹਾ ਤੇਰੇ ਮੱਥੇ ਤੇ ਨਾ ਕੁਐਸਚਨ ਮਾਰਕ ਦਾ ਤਿਲਕ ਹੋਣਾ ਚਾਹੀਦਾ।
<laughs> ਬਿਲਕੁਲ ਜੀ, ਬਿਲਕੁਲ, ਹਾਂ, ਕੁਐਸਚਨ ਮਾਰਕ ਦਾ ਦਿਲ ਵੀ ਸਵਾਲ ਬਹੁਤ ਪੁੱਛਦਾ ਹੈ।
ਇਹ ਆ ਵੀ ਉਹ ਥਰੂ ਆਊਟ ਵਜ਼ੀਫੇ ਤੇ ਪੜ੍ਹਿਆ, ਸਾਡੇ ਨਾਲੋਂ ਕਿਤੇ ਵੱਧ ਹੁਸ਼ਿਆਰ ਸੀ।
ਹੂੰ ਹੂੰ ਹੂੰ,
ਪਰ ਕਮਾਲ ਦੀ ਗੱਲ ਇਹ ਰਹੀ ਕਿ ਨੌਕਰੀ ਨੌਕਰੀ ਅਸੀਂ ਪਹਿਲਾਂ ਲੈ ਗਏ। ਉਹ ਜ਼ਿਆਦਾ ਪੜ੍ਹਾਕੂ ਸੀਗਾ ਜੀ, ਵੀ ਹੁਣ ਪਤਾ ਨਹੀਂ ਅੱਜਕੱਲ੍ਹ ਕਲਕੱਤੇ ਆ ਸ਼ਾਇਦ ਉਹ, ਸ਼ਾਇਦ ਮੇਰੀ ਇਸ ਗੱਲਬਾਤ ਨੂੰ ਸੁਣਦਾ ਵੀ ਹੋਊਗਾ। ਤੇ ਉਹ ਬਾਅਦ ਚ ਇਸ ਗੱਲੋਂ ਬਹੁਤ ਖਿਝਿਆ ਕਰੇ ਵੀ ਯਾਰ ਤੁਸੀਂ ਜਿਹੜੇ ਚੌਥੇ ਪੰਜਵੇਂ ਨੰਬਰ ਵਾਲੇ ਹੁੰਦੇ ਸੀ, ਸਾਰੀ ਦਿਹਾੜੀ ਫੁੱਲਾਂ ਵਾਲਾ ਚਾਦਰਾ ਲਾ ਕੇ ਭੰਗੜਾ ਪਾਉਂਦੇ, ਕਦੀ ਇੱਧਰੋਂ ਲੰਘ ਗਿਆ, ਕਦੀ ਉੱਧਰੋਂ ਲੰਘ ਗਿਆ, ਵੀ ਤੁਹਾਨੂੰ ਨੌਕਰੀ ਪਹਿਲਾਂ ਮਿਲ ਗਈ।
ਬਿਲਕੁਲ ਬਿਲਕੁਲ
ਤੇ ਇਹ ਕੁਦਰਤੀ ਹੈ ਜੀ ਕਈ ਚੀਜ਼ਾਂ ਜਿਹੜੀਆਂ ਨਾ।
ਅੱਛਾ, ਇੱਕ ਗੱਲ ਦੱਸੋ ਕਿ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਆ, ਕੀ ਹਮੇਸ਼ਾ ਜਿਹੜੇ ਅਨਪੜ੍ਹ ਉਹੀ ਲੜਦੇ ਆ ਜਾਂ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਉਹ ਜ਼ਿਆਦਾ ਲੜਦੇ ਆ ਲੜਨ ਦੇ ਵਿੱਚ?
ਇਹ ਪੜ੍ਹਾਈ ਨਹੀਂ, ਇਹ ਵਿਹਾਰ ਦੇ ਉੱਤੇ ਆ।
ਨਹੀਂ, ਮਤਲਬ ਇਹਦਾ ਪੜ੍ਹਾਈ ਦੇ ਨਾਲ ਕੋਈ ਸਰੋਕਾਰ ਨਹੀਂ ਹੈ।
ਨੰਬਰ 1 ਤਾਂ ਜਿਹੜੇ ਸੰਸਕਾਰ ਤੁਹਾਨੂੰ ਤੁਹਾਡੇ ਮਾਪੇ ਨੇ ਦਿੱਤੇ, ਉਹ ਬਹੁਤ ਮਾਇਨੇ ਰੱਖਦੇ ਆ।
ਬਿਲਕੁਲ, ਉਹ ਡਿਪੈਂਡ
ਨੰਬਰ 2 ਸਾਡਾ ਨਿੱਜੀ ਵਿਹਾਰ ਕੀ ਆ ਲੋਕਾਂ ਦੇ ਵਿੱਚ।
ਹੂੰ ਹੂੰ
ਮੈਂ ਨਾ 6ਵੀਂ ਚ ਪੜ੍ਹਦੇ ਜੋ ਮਾਤਾ ਨੇ ਮੈਨੂੰ ਇੱਕ ਗੱਲ ਕਹਿਤੀ, ਕਹਿੰਦੀ ਕਾਕਾ ਇੰਨੇ ਮਿੱਠੇ ਵੀ ਨਾ ਬਣੋ ਕਿ ਕੋਈ ਨਿਗਲ ਜਾਏ, ਇੰਨੇ ਕੌੜੇ ਵੀ ਨਾ ਬਣੋ ਕਿ ਕੋਈ ਮੂੰਹ ਨਾ ਲਾਵੇ।
ਹੂੰ ਹੂੰ
ਹੁਣ there is very thin line in between. ਹੁਣ ਸਾਨੂੰ ਉਦੋਂ ਤਾਂ ਨਿਆਣੇ ਸੀ, ਇਹਨਾਂ ਗੱਲਾਂ ਦੀ ਸਮਝ ਨਹੀਂ ਸੀ। ਲੇਕਿਨ ਹੁਣ ਜਦੋਂ ਮੈਂ ਤੁਹਾਡੇ ਤੋਂ 12 ਸਾਲ ਛੋਟੀ ਉਮਰ ਦੇ ਵਿੱਚ ਵੀ ਇਸ ਰੇਡੀਓ ਦੇ ਉੱਤੇ ਆ ਕੇ ਗੱਲਾਂ ਕਰਦਾ, ਹੁਣ ਥੋੜ੍ਹੀ ਥੋੜ੍ਹੀ ਸਮਝ ਆਉਣ ਲੱਗੀ ਆ ਵੀ ਮਾਂ ਸਹੀ ਕਹਿੰਦੀ ਸੀ।
ਹੂੰ ਹੂੰ ਹਾਂ, ਕਿਉਂਕਿ ਤੁਸੀਂ 12 ਸਾਲ ਛੋਟੇ ਆ ਨਾ, ਜਿਹੜੀ ਸਮਝ ਤੁਹਾਨੂੰ ਪਹਿਲਾਂ ਆਉਣੀ ਚਾਹੀਦੀ ਸੀਗੀ ਉਹ ਹੁਣ ਆ ਰਹੀ ਹੈ। ਚਲੋ, ਇਹਦੇ ਵਿੱਚ ਤੁਹਾਡਾ ਵੀ ਕੋਈ ਕਸੂਰ ਨਹੀਂ ਹੈ।
ਜੀ, ਤੁਹਾਡੇ ਨਾਲ ਗੱਲਾਂ ਕਰਦੇ ਆ ਗੱਲਾਂ ਤੁਹਾਡੇ ਨਾਲ ਗੱਲਾਂ ਕਰਦੇ ਆ ਹੌਲੀ ਹੌਲੀ ਸਮਝ ਆ ਗਈ।
ਹਾਂ, ਅਸਰ ਹੈ, ਖਰਬੂਜਾ ਦੇਖ ਕੇ ਨਾ ਖਰਬੂਜੇ ਨੂੰ ਰੰਗ ਬਦਲ ਲੈਂਦਾ, ਏਦਾਂ ਤੁਸੀਂ ਬਦਲ ਲੈਂਦੇ ਆ।
ਪੰਥਕ ਹਲਕਿਆਂ ਦੇ ਵਿੱਚ ਵੀ ਗੱਲ ਕਰਨੀ ਬਣਦੀ ਆ।
ਬਿਲਕੁਲ ਜੀ,
ਵਿਰਸਾ ਸਿੰਘ ਵਲਟੋਹਾ ਜਿਹੜੇ ਤੁਹਾਡੇ ਵਾਂਗੂ ਗੱਲਾਂ ਬਹੁਤ ਕਰਦੇ ਆ।
ਅੱਛਾ।
ਵੀ ਤੇ ਕੱਲ ਉਹ ਸ੍ਰੀ ਅਕਾਲ ਤਖਤ ਸਾਹਿਬ ਗਏ।
ਮੈਨੂੰ ਤਾਂ ਵੈਸੇ ਬੋਲਣ ਦਾ ਮੌਕਾ ਹੀ ਨਹੀਂ ਦਿੰਦੇ ਤੁਸੀਂ।
ਉਹਨੇ ਜਦੋਂ ਦੇਖਿਆ ਵੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਵੀ ਮਾਫੀ ਮੰਗ ਗਿਆ, ਤੇ ਉਧਰੋਂ ਸਰਨਿਆਂ ਦਾ ਵੀ ਮਾਫੀ ਮੰਗਣ ਦਾ ਰੁਤਬਾ ਜਿਹੜਾ ਉਹ ਬਰਕਰਾਰ ਕਰ ਲਿਆ ਪੰਥ ਦੇ ਵਿੱਚ ਉਹਨਾਂ ਨੇ।
ਉਹ ਵੀ ਮੰਗ ਗਿਆ, ਹਾਂਜੀ, ਹੂੰ ਹੂੰ ਹੂੰ
ਉਹ ਕਹਿੰਦੇ ਵੀ ਮੈਨੂੰ ਵੀ ਰਾਜਨੀਤੀ ਕਰਨ ਦੀ ਪੂਰੀ ਖੁੱਲ੍ਹ ਦਿੱਤੀ ਜਾਵੇ, ਮੈਂ ਅਕਾਲ ਤਖਤ ਸਾਹਿਬ ਦੀ ਸ਼ਰਨ ਦੇ ਵਿੱਚ ਆਇਆ।
ਅੱਛਾ।
ਹੁਣ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਵੀ ਪੰਜ ਸਿੰਘ ਸਾਹਿਬਾਨ ਇਸ ਵੇਲੇ ਬੈਠੇ ਆ, ਉਹ ਤਾਂ ਵਿਚਾਰੇ ਪਹਿਲਾਂ ਹੀ ਪਰੇਸ਼ਾਨ ਆ ਕਿਉਂਕਿ ਉਧਰੋਂ ਪਟਨਾ ਸਾਹਿਬ ਦਾ ਜਿਹੜਾ ਤਖਤ ਆ, ਉਹਨਾਂ ਨੇ ਇਹਨਾਂ ਦੇ ਖਿਲਾਫ ਟੇਕ ਸਿੰਘ ਧਨੌਲਾ ਤੇ ਗੜਗੱਜ ਸਿੰਘ ਸਾਹਿਬਾਨ ਜਿਹੜੇ ਨੇ, ਕੁਲਦੀਪ ਸਿੰਘ ਗੜਗੱਜ, ਇਹਨਾਂ ਦੇ ਖਿਲਾਫ ਜਿਹੜੇ ਆ ਹੁਕਮਨਾਮੇ ਜਾਰੀ ਕੀਤੇ ਹੋਏ, ਜਿਹਦੇ ਵਿੱਚ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਵੀ ਦਾਗੀ ਕਰਾਰ ਦੇ ਦਿੱਤਾ।
ਜੀ,
ਸਵਾਲ ਇਹ ਪੈਦਾ ਹੋ ਗਿਆ ਵੀ ਇਹਨਾਂ ਦੋਨਾਂ ਤਖਤਾਂ ਦਾ ਜਿਹੜਾ ਆਪਸੀ ਟਕਰਾਓ ਆ ਪੰਥਕ ਸਫਾਂ ਦੇ ਵਿੱਚ, ਉਹਦੀ ਬਹੁਤ ਚਰਚਾ।
ਜੀ।
ਦੂਜੇ ਪਾਸੇ ਹਰਨਾਮ ਸਿੰਘ ਧੁੰਮਾ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ, ਉਹਨਾਂ ਨੇ ਬਹੁਤ ਤੱਤਾ ਇੰਟਰਵਿਊ ਕੱਲ੍ਹ ਦੇ ਦਿੱਤਾ ਜੀ, ਸਾਡਾ ਮਿੱਤਰ ਆ ਯਾਦਵਿੰਦਰ ਸਿੰਘ ਕਰਫਿਊ, ਉਹ ਕੱਲ੍ਹ ਪਰਨਾ ਬੰਨ੍ਹ ਕੇ ਤਾਂ ਧੁੰਮਾ ਸਾਹਿਬ ਦੀ ਇੰਟਰਵਿਊ ਲੈ ਰਿਹਾ ਸੀ।
ਹਾਂਜੀ, ਅੱਛਾ। ਅੱਛਾ।
ਤੇ ਜੇ ਧੁੰਮਾ ਸਾਹਿਬ ਨੇ ਬਹੁਤ ਖੜਕੈਂਤੀ ਕੀਤੀ ਢੱਡਰੀਆਂ ਵਾਲੇ ਦੀ।
ਆਹ ਚੱਕ ਲਓ।
ਤੇ ਉਹ ਪੰਥਕ ਹਲਕਿਆਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਬੇਤਰਤੀਬੀ ਆ ਜਾਂ ਬੇਵਸਾਹੀ ਆ, ਇਹ ਆਪਣੇ ਆਪ ਦੇ ਵਿੱਚ ਬਹੁਤ ਖਤਰਨਾਕ ਆ। ਮੈਂ ਅਕਸਰ ਗੱਲ ਕਹਿੰਦਾ ਹੁੰਦਾ ਵੀ ਜਿਹੜੀ ਸਾਡੀ ਨੌਜਵਾਨੀ ਆ, ਉਹਦੀ ਦਸ਼ਾ ਤੇ ਦਿਸ਼ਾ ਸ਼ਾਇਦ ਇਸੇ ਕਰਕੇ ਨਿਰਧਾਰਤ ਨਹੀਂ ਹੋ ਰਹੀ।
ਹੂੰ ਹੂੰ
ਜਿਹੜੇ ਅਸਲ ਮੁੱਦੇ ਸੀ ਜੀ ਪੰਜਾਬ ਦੇ, ਰਾਜਾਂ ਦੀ ਵੱਧ ਖੁਦਮੁਖਤਿਆਰੀ, ਪਾਣੀਆਂ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਨਸ਼ੇ ਦਾ ਮੁੱਦਾ ਔਰ ਸ਼ੁਭਦੀਪ ਸਿੱਧੂ ਦੇ ਕਾਤਲਾਂ ਨੂੰ ਫੜਨ ਦਾ ਮੁੱਦਾ, ਬੇਅਦਬੀ ਦਾ ਮੁੱਦਾ, ਇਹਨਾਂ ਸਾਰੇ ਮੁੱਦਿਆਂ ਤੇ ਤੁਸੀਂ ਦੱਸੋ ਵੀ ਕੋਈ ਗੱਲ ਕਰਦਾ?
ਕੋਈ ਵੀ ਨਹੀਂ ਕਰਦਾ।
ਜਿਹੜਾ ਪੰਜਾਬ ਦਾ ਮੀਡੀਆ ਵੀ ਹੈ ਨਾ ਜੀ, ਉਹ ਪਤਾ ਕਿਹੜੀਆਂ ਇੰਟਰਵਿਊ ਕਰ ਰਿਹਾ? ਉਹ ਇੰਟਰਵਿਊ ਕਰ ਰਿਹਾ ਅਮਨਦੀਪ ਕੌਰ ਦੇ ਨਾਲ ਵੀ 17 ਗ੍ਰਾਮ ਚਿੱਟਾ ਫੜਾਇਆ ਗਿਆ, ਟਿਕਟੌਕ ਵਾਲੀ ਬੀਬੀ ਨਾਲ ਪਹਿਲੀ ਵਾਰ ਖੁਲਾਸੇ, ਪੌਂਟੀ ਚੱਡਾ ਦੇ ਕੱਚੇ ਚਿੱਠੇ।
ਖੁਲਾਸੇ, ਹਾਂ। ਕਿੱਡੇ ਸੈਲੀਬ੍ਰਿਟੀ ਹੈ ਨਾ ਇਹ।
ਮਤਲਬ ਹੁਣ ਕਮਾਲ ਦੀ ਗੱਲ ਆ ਵੀ ਮੀਡੀਆ ਨੇ ਵੀ ਉਹਨਾਂ ਬੰਦਿਆਂ ਨੂੰ ਰੋਲ ਮਾਡਲ ਬਣਾਤਾ।
ਬਿਲਕੁਲ, ਹਾਂ।
ਵੀ ਸਾਡਾ ਜਿਹੜਾ ਨੌਜਵਾਨ ਆ ਉਹ ਭਮੱਤਰ ਗਿਆ ਜੀ।
ਹਾਂ, ਬਸ ਬਸ, ਉਹ
ਉਹਨੂੰ ਇਹ ਲੱਗਣ ਲੱਗ ਪਿਆ ਵੀ ਲਾਰੈਂਸ ਬਿਸ਼ਨੋਈ ਜਿਹੜਾ ਆ, ਜੇ ਉਹ ਬੌਸ ਦੀ ਟੀ-ਸ਼ਰਟ ਪਾ ਕੇ ਅਦਾਲਤ ਦੀ ਕਾਰਵਾਈ ਦੇ ਵਿੱਚ ਹਿੱਸਾ ਲੈਣ ਆਉਂਦਾ, ਇੰਨਾ ਗਲੋਰੀਫਾਈ ਕਰਕੇ ਤੁਸੀਂ ਉਹਨਾਂ ਲੋਕਾਂ ਨੂੰ ਪੇਸ਼ ਕਰ ਦਿੱਤਾ ਵੀ ਨੌਜਵਾਨ ਆਹੀ ਮੈਸੇਜ ਆ ਰਿਹਾ
ਦੇਖ ਲਓ ਤੁਸੀਂ, ਕੀ ਮੈਸੇਜ ਆ ਰਿਹਾ ਹੈ, ਯੰਗਸਟਰਸ ਨੂੰ ਵੀ ਇੱਕ ਗੈਂਗਸਟਰ ਜਿਹੜਾ ਸਿੱਧੂ ਮੂਸੇਵਾਲੇ ਦੇ ਮਰਡਰ ਕੇਸ ਦੇ ਵਿੱਚ ਬਹੁਤ ਪੂਰੀ ਤਰ੍ਹਾਂ ਇਨਵੋਲਵਮੈਂਟ ਹੈਗੀ ਆ, ਉਹ ਕਿਹੜੀ ਬ੍ਰਾਂਡਡ ਟੀ-ਸ਼ਰਟ, ਬ੍ਰਾਂਡਡ ਕੱਪੜੇ ਪਾ ਕੇ ਜਿਹੜਾ ਹੈ ਉੱਥੇ ਅਦਾਲਤਾਂ ਦੇ ਵਿੱਚ ਪੇਸ਼ੀ ਦੇ ਦੌਰਾਨ ਪੇਸ਼ ਹੋ ਰਿਹਾ ਹੈ।
ਜੀ
ਬਿਲਕੁਲ। ਔਰ
ਦੂਜੇ ਪਾਸੇ ਜਰਨੈਲ ਸਿੰਘ ਰਾਹੋਂ ਜੀ ਨੂੰ ਵੀ ਆਪਾਂ ਜੀ ਆਇਆਂ ਨੂੰ ਆਖਦੇ ਹਾਂ,
ਉਹਨਾਂ ਨੇ ਇੱਕ ਸਿੰਗਲ ਜੀ ਸਤਿ ਸ੍ਰੀ ਅਕਾਲ ਠਾਹ ਤੁਹਾਡੇ ਪੈਰਾਂ 'ਚ ਮਾਰੀ ਹੈ।
ਕਾਹਲੀ ਚ ਹੋਣੇ ਜੀ, ਹਾਂਜੀ, ਉਧਰੋਂ ਘਰ ਵਾਲੀ ਕੂਹਣੀਆਂ ਮਾਰਦੀ ਹੋਣੀ ਵੀ ਚਾਹ ਠੰਡੀ ਹੋ ਗਈ ਜੀ, ਚਾਹ ਨਹੀਂ ਪੀਂਦੇ।
ਕਾਹਲੀ ਚ ਹੋਣੇ ਆ। ਚਾਹ ਠੰਡੀ ਹੋ ਗਈ, ਪਿੰਨੀਆਂ ਵੀ ਵਿਚਾਰੀਆਂ ਅਧਮੋਈਆਂ ਜਿਹੀਆਂ ਹੋ ਗਈਆਂ ਹੋਣੀਆਂ, ਉਹ ਕਹਿੰਦੇ ਹੋਣੇ ਖਾ ਲਓ।
ਪਿੰਨੀਆਂ ਦਾ ਐਤਕੀ ਉਹਨੇ ਜ਼ਿਕਰ ਹੀ ਨਹੀਂ ਕੀਤਾ।
ਉਹ
ਉਹਨੇ ਦੇਖ ਲਿਆ, ਉਹਨੇ ਦੇਖ ਲਿਆ ਵੀ ਇਹ, ਹਾਂ, ਵੀ ਕਿਤੇ ਇਹ ਨਾ ਹੌਲੀ ਦੇਣੀ ਵਗਾਰ ਪਾ ਦੇਣ, ਬੈਟਰ ਇਹ ਆ ਵੀ ਮੈਂ ਇਹਨਾਂ ਨੂੰ ਨਾ ਹੀ ਦੱਸਾਂ। ਤੇ ਕੁਲਦੀਪ ਸਿੰਘ ਹੁਣੀ ਵੀ ਪਰੌਂਠਿਆਂ ਤੇ ਮਲਾਈਆਂ ਰੱਖ ਰੱਖ ਖਾਂਦੇ ਰਹੇ ਰਈਏ ਦੇ ਵਿੱਚ, ਤੇ ਹੁਣ ਮਹੀਨਾ ਹੋ ਗਿਆ, ਹੁਣ ਇੱਥੇ ਆਏ ਆ।
ਕੀ ਯਾਦ ਦਿਲਾਈ ਹੋ ਤੁਸੀਂ, ਇੰਨਾ ਇਹ ਤੋਂ ਵਧੀਆ ਖਾਣਾ ਮੈਂ ਕਹਿੰਦੀ ਪੰਜਾਬੀ ਖਾਣਾ ਹੋ ਹੀ ਨਹੀਂ ਸਕਦਾ ਹੈਗਾ। ਪਰੌਂਠੇ ਦੇ ਉੱਤੇ, ਗਰਮ ਪਰੌਂਠੇ ਦੇ ਉੱਤੇ ਮਲਾਈ ਰੱਖ ਲਓ।
ਹਾਂਜੀ,
ਠੀਕ ਹੈ ਨਾ, ਜਿਹੜੀ ਥਿੱਕ ਜਿਹੀ ਮਲਾਈ ਆਉਂਦੀ ਆ, ਮਲਾਈ ਉੱਤੇ ਪਾ ਲਓ ਲੂਣ, ਉੱਤੇ ਪਾ ਲਓ ਤੁਸੀਂ ਆਪਣਾ ਮਨਪਸੰਦ ਜਿਹੜੀ ਕਾਲੀ ਮਿਰਚ
ਬਿਲਕੁਲ ਸਹੀ। ਪਾ ਲਓ, ਨਹੀਂ ਭੁੱਕ ਲਓ।
ਅੱਛਾ, ਨਹੀਂ, ਜਿਹਨੇ ਪਾਉਣੀ ਪਾ ਲਓ, ਜਿਹਨੇ ਭੁੱਕਣੀ ਆ ਭੁੱਕ ਲਓ।
ਜਿਹੜੇ ਤੁਸੀਂ ਸ਼ਹਿਰੀ ਨਹੀਂ, ਜਿਹੜੇ ਅਸੀਂ ਪਿੰਡਾਂ ਵਾਲੇ ਆ, ਅਸੀਂ ਤਾਂ ਭੁੱਕਦੇ ਆ।
ਅੱਛਾ, ਤੁਸੀਂ ਭੁੱਕ ਲਓ ਨਾ ਫਿਰ, ਮੈਂ ਤਾਂ ਪਾਉਂਗੀ ਨਾ, ਠੀਕ ਹੈ ਨਾ।
ਹਾਂ, ਇਹ ਫੇਰ ਨਜ਼ਾਰਾ ਜਿਹੜਾ ਠੇਠ ਮੁਹਾਵਰੇਦਾਰ ਪੰਜਾਬ ਦੀ ਬੋਲੀ ਆ, ਤੁਸੀਂ ਉਹਦੇ ਨਾਲ ਨਾ ਇਨਸਾਫੀ ਨਹੀਂ ਕਰ ਸਕਦੇ।
ਨਹੀਂ, ਮੈਂ ਤਾਂ ਨਾ ਇਨਸਾਫੀ ਕਰਦੀ ਨਹੀਂ ਹੈ, ਜਿੰਨਾ ਕੁ ਮੈਨੂੰ ਪਤਾ ਮੈਂ ਜ਼ਿਕਰ ਕਰ।
ਤੁਹਾਡਾ ਇਰਾਦਾ ਇਹ ਸੀ, ਉਹ ਤਾਂ ਕੁਦਰਤੀ ਮੈਂ ਤੁਹਾਨੂੰ ਲਗਾਮ ਦੇ ਦਿੱਤੀ ਤਾਂ ਤੁਸੀਂ ਹਟੇ ਆ।
ਨਹੀਂ ਨਹੀਂ
ਨਹੀਂ, ਬਾਹਲੀ ਗੱਲ ਆ ਨਾ, ਗੁਰਦੀਪ ਅਟਵਾਲ ਨੂੰ ਪੁੱਛ ਲੈਂਦੇ ਆ।
ਅੱਛਾ।
ਤੇ ਪਿੱਛੇ ਜੇ ਉਹਨੇ ਵੀ ਨਾ ਪਰਨਾ ਬੰਨ੍ਹ ਕੇ ਹੱਥ ਜੋੜ ਕੇ ਫੋਟੋ ਖਿਚਾ ਲਈ। ਮੈਂ ਥੱਲੇ ਕਮੈਂਟ ਕਰਤਾ, ਮੈਂ ਕਿਹਾ ਇਲੈਕਸ਼ਨ ਵਾਲੀ ਫੋਟੋ ਲੱਗਦੀ ਆ, ਜਿੱਦਾਂ ਨੇਤਾ ਨਹੀਂ ਖਿਚਾਉਂਦੇ ਹੁੰਦੇ ਹੱਥ ਜੋੜ ਕੇ ਵੀ ਅਗਲੀ ਵਾਰ ਆਪਣੇ ਸੇਵਕ ਨੂੰ ਮੌਕਾ ਦਿਓ, ਸੋ ਗੁਰਦੀਪ ਸਿੰਘ ਅਟਵਾਲ ਸਾਡਾ ਬਹੁਤ ਮਿੱਠਾ ਪਿਆਰਾ ਦੋਸਤ ਹੈ ਜੀ।
ਮੌਕਾ ਦਿਓ। ਜੀ ਜੀ।
ਤੇ ਦੂਜੇ ਪਾਸੇ ਹਰਮੰਦਰ ਸਿੰਘ ਹੁਣੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਜੀ। ਉਹਨਾਂ ਨੇ ਕਿਹਾ ਮੇਰੇ ਤੇ ਮਾਤਾ ਮਾੜਾ ਟਾਈਮ ਆਇਆ ਮੇਰਾ ਭੁਲੇਖਾ ਕੱਢਣ ਵਾਸਤੇ, ਤਾਂ ਕਿ ਪਤਾ ਲੱਗ ਜਾਵੇ ਸੱਜਣ ਕਿਹੜਾ ਤੇ ਦੁਸ਼ਮਣ ਕਿਹੜਾ। ਮੈਂ ਤਾਂ ਸ਼ੁਕਰੀਆ ਅਦਾ ਕਰਦਾ ਮਾੜੇ ਟਾਈਮ ਦਾ ਜਿਹਨੇ ਆ ਕੇ ਵੰਡ ਕੀਤੀ ਕਿ ਸੱਜਣ ਕਿਹੜਾ ਤੇ ਦਿਖਾਵਾ ਕਿਹੜਾ ਤੇ ਮੁਨਾਫਤ ਕਿਹੜਾ, ਸਮਝ ਤੇ ਤੁਹਾਨੂੰ ਆ ਹੀ ਗਈ ਹੋਣੀ ਹੈ। ਕਿਆ ਬਾਤ ਬਿਲਕੁਲ ਬਿਲਕੁਲ।
ਆ ਗਈ ਹੈ ਜੀ, ਪੂਰੀ ਸਮਝ ਆ ਗਈ ਹੈ। ਹਾਂਜੀ।
ਜਗਜੀਤ ਸਿੰਘ ਸਿੱਧੂ ਹੁਣੀ ਇਮੀਗ੍ਰੇਸ਼ਨ ਵਾਲਿਆਂ ਦੇ ਠੱਪੇ ਲਵਾਈ ਜਾਂਦੇ ਆ। ਤੇ ਉਹ ਵੀ ਦੇਖ ਰਿਹਾ ਜੀ ਗੱਲਬਾਤ ਨੂੰ। ਸਿੰਘ ਮੀਡੀਆ ਚੈਨਲ
ਕਹਿ ਰਹੇ ਕਿ ਰਾਮ ਰਾਮ ਚੌਧਰੀ ਸਾਹਿਬ।
ਰਾਮ ਰਾਮ ਜੀ ਚੌਧਰੀ ਸਾਹਿਬ, ਰਾਮ ਰਾਮ, ਕੀ ਹਾਲ ਨੇ ਤੁਹਾਡੇ? ਸਿੰਘ ਮੀਡੀਆ ਚੈਨਲ ਤੋਂ ਸਾਡਾ ਬਹੁਤ ਪਿਆਰਾ ਮਿੱਤਰ ਆ ਵਿਨੈਦੀਪ ਸਿੰਘ, ਉਹਨਾਂ ਨੇ ਪਿਛਲੇ ਦਿਨੀ ਲਾਈਵ ਪ੍ਰਸਾਰਣ ਕੀਤਾ ਸੀ ਖੁਲਾਸਾ ਜਿਹੜਾ ਡੇਟ ਰਿਵੀਲ ਇਵੈਂਟ ਸੀਗਾ ਸਿੱਖ ਖੇਡਾਂ ਦਾ, ਉਹਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਰੋਲ ਅਦਾ ਕੀਤਾ। ਤੇ
ਤੁਸੀਂ ਇਸ ਮਾਮਲੇ ਨੂੰ ਕਿੱਦਾਂ ਦੇਖਦੇ ਹੋ ਕਿ ਬਲਕੌਰ ਸਿੰਘ ਜੀ ਹੁਣ ਗਲਤ ਸਟੈਪ ਲੈ ਰਹੇ ਆ ਜਾਂ ਕਿੱਦਾਂ ਆ? ਮਤਲਬ ਕੁਝ ਲੋਕ, ਹੁਣ ਮੈਂ ਜਿਸ ਤਰ੍ਹਾਂ ਦੇਖ ਰਹੀ ਸੀ ਅੱਜ ਕਮੈਂਟਸ ਵੀ ਪੜ੍ਹ ਰਹੀ ਸੀਗੀ, ਤੇ ਕੁਝ ਲੋਕ ਕਹਿੰਦੇ ਕਿ ਨਹੀਂ, ਸਿਸਟਮ ਦੇ ਵਿੱਚ ਇਹ ਦੁਬਾਰਾ ਗਲਤੀ ਕਰ ਰਹੇ ਜੋ ਇਹਨਾਂ ਦੇ ਬੇਟੇ ਨੇ ਕੀਤੀ ਸੀ।
ਦੋ ਗੱਲਾਂ ਜੀ। ਪਹਿਲੀ ਤਾਂ ਗੱਲ ਇਹ ਵੀ 1.75 ਸਾਲ ਪਹਿਲਾਂ ਐਡੀ ਕਿਹੜੀ ਵੀ ਥੱਲੇ ਅੱਗ ਮੱਚਦੀ ਪੈਰਾਂ ਥੱਲੇ ਵੀ ਤੁਹਾਨੂੰ ਅਨਾਉਂਸ ਕਰਨ ਦੀ ਲੋੜ ਪੈ ਗਈ ਵੀ ਮੈਂ ਤਾਂ ਜੀ ਇਲੈਕਸ਼ਨ ਲੜੂੰਗਾ। ਉਹ ਫੌਜੀ ਸਾਹਿਬ ਕਦੇ ਕਦੇ ਤੱਤੇ ਚੱਲ ਜਾਂਦੇ, ਮੈਂ ਦੇਖਿਆ। ਤੇ ਪਹਿਲਾਂ ਵੀ ਨੁਕਸਾਨ ਬਹੁਤ ਵੱਡਾ ਹੋ ਗਿਆ, ਆਪਾਂ ਸਾਰੇ ਜਾਣਦੇ ਹੀ ਆ।
ਬਿਲਕੁਲ ਬਿਲਕੁਲ
ਤੇ ਹੁਣ ਵੀ ਉਹਨਾਂ ਨੂੰ ਚਾਹੀਦਾ ਵੀ ਨੁਕਸਾਨ ਤੋਂ ਬਚਣ, ਕਿਉਂਕਿ ਆਪਾਂ ਦੇਖਦੇ ਹਾਂ ਜਦੋਂ ਸੁਰੱਖਿਆ ਏਜੰਸੀਆਂ ਦੀ ਗੱਲ ਮੰਨੀਏ ਜਾਂ ਬਾਕੀ ਆਸੇ-ਪਾਸੇ ਜੋ ਕੁਝ ਹੋ ਰਿਹਾ, ਆਪਾਂ ਖਬਰਾਂ ਦੇ ਵਿੱਚ ਅਕਸਰ ਜ਼ਿਕਰ ਕਰਦੇ ਹਾਂ। ਮੈਨੂੰ ਲੱਗਦਾ ਵੀ ਉਹਨਾਂ ਨੂੰ ਥੋੜਾ ਵਿਜੀਲੈਂਟ ਰਹਿਣ ਦੀ ਲੋੜ ਆ, ਸੁਚੇਤ ਰਹਿਣ ਦੀ ਲੋੜ ਆ। ਜਦੋਂ ਸਮਾਂ ਆਊਗਾ ਦੇਖੀ ਜਾਊਗੀ ਉਸ ਵੇਲੇ ਰਾਜੇ ਵੜਿੰਗ ਦੇ ਨਾਲ ਉਹਨਾਂ ਦੀ ਸਮੀਕਰਨ ਕਿਸ ਤਰ੍ਹਾਂ ਦੇ ਰਹਿੰਦੇ ਆ, ਜਾਂ ਉਦੋਂ ਤੱਕ ਰਾਜਾ ਵੜਿੰਗ ਪ੍ਰਧਾਨ ਰਹਿੰਦੇ ਵੀ ਆ ਜਾਂ ਨਹੀਂ ਕਾਂਗਰਸ ਦੇ, ਇਹ ਤਾਂ ਸਮਾਂ ਦੱਸੂਗਾ। ਦੂਜੀ ਗੱਲ ਆ ਜਿਹੜੀ ਲੇਬਲਿੰਗ ਆ ਜੀ, ਉਹ ਬਹੁਤ ਪਹਿਲਾਂ ਹੋ ਜਾਂਦੀ ਫਿਰ ਤੁਹਾਡੀ ਵੀ ਤੁਸੀਂ ਤੁਹਾਡੇ ਕੋਈ ਨਾ ਕੋਈ ਰਾਜਨੀਤਿਕ ਮਫਾਦ ਆ, ਸ਼ਾਇਦ ਤੁਸੀਂ ਉਸ ਤਰੀਕੇ ਦੇ ਨਾਲ ਦੁਨੀਆ ਦੇ ਵਿੱਚ ਵਿਚਰ ਰਹੇ ਹੋ। ਹੋਰ ਬੜੇ ਕੰਮ ਕਰਨੇ ਵਾਲੇ ਪਏ ਆ, ਲੋਕ ਪੱਖੀ ਕਾਰਜਾਂ ਦੀ ਬੜੀ ਜ਼ਰੂਰਤ ਆ ਉਸ ਇਲਾਕੇ ਨੂੰ। ਹਾਲੇ ਵੀ ਉਹ ਇਲਾਕਾ ਬਹੁਤ ਪਛੜਿਆ ਹੋਇਆ, ਮੈਂ ਗਿਆ ਹਾਂ ਉੱਥੇ।
ਜੀ ਜੀ
ਤਾਂ ਮੈਨੂੰ ਲੱਗਦਾ ਵੀ ਪਹਿਲਾਂ ਉਹਨਾਂ ਨੂੰ ਆਪਣੇ ਜਿਹੜੇ ਆਸ-ਪਾਸ ਜੋ ਕੁਝ ਸੁਧਾਰ ਹੋ ਸਕਦੇ ਆ, ਉਹਦੇ ਉੱਤੇ ਕੰਮ ਕਰਨ ਦੀ ਲੋੜ ਆ। ਨਿੱਜੀ ਤੌਰ ਦੇ ਉੱਤੇ ਇਸ ਤਰ੍ਹਾਂ ਦੀਆਂ ਐਂਬੀਸ਼ਨਸ ਰੱਖਣੀਆਂ, ਇੱਛਾਵਾਂ ਰੱਖਣੀਆਂ ਲੋਕਤੰਤਰ ਪ੍ਰੈਕਟਿਸ ਦੇ ਵਿੱਚ ਕੋਈ ਮਾੜੀਆਂ ਨਹੀਂ, ਪਰ ਇੰਨਾ ਪਹਿਲਾਂ ਉਹਨਾਂ ਦੁਆਰਾ ਇਹ ਕਹਿ ਦਿੱਤਾ ਜਾਣਾ ਮੈਨੂੰ ਲੱਗਦਾ ਕੋਈ ਬਹੁਤੀ ਸਿਆਣੀ ਗੱਲ ਨਹੀਂ ਹੈ। ਤੇ ਜਗਜੀਤ ਸਿੰਘ ਸਿੱਧੂ ਹੁਣੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਿਹਾ ਜੀ।
ਸੁੱਖਾ ਧਰਮਰੈਤ ਧਰਮਰੈਤ ਤਮਰੈਤ ਜੀ, ਇਹਨਾਂ ਨੇ ਕਿਹਾ ਕਿ ਭਾਜੀ
ਤਮਰੈਤ। ਪਹਿਲਾਂ ਤੁਹਾਨੂੰ ਪੰਜਾਬੀ ਨਹੀਂ ਸੀ ਆਉਂਦੀ, ਹੁਣ ਤੁਹਾਨੂੰ ਅੰਗਰੇਜ਼ੀ ਵੀ ਨਹੀਂ ਆਉਂਦੀ। ਮੈਂ ਕਿਹੜੀ ਕੰਧ 'ਚ ਸਿਰ ਮਾਰਾਂ, ਕਿਉਂਕਿ ਕੰਧਾਂ ਵੀ ਲੱਕੜ ਦੀਆਂ ਸਾਰੀਆਂ।
ਅੱਛਾ, ਨਹੀਂ ਨਹੀਂ, ਕੰਧਾਂ ਤੋੜਨੀਆਂ ਤੁਸੀਂ ਆਪਣੀਆਂ, ਰਿਪੇਅਰ ਵੀ ਆਪ ਹੀ ਕਰਵਾਉਣੀ ਪੈਣੀ ਆ, ਐਵੇਂ ਮੁੜ ਕੇ ਫਿਰ ਉਹ ਫਲਾਨਿਆ ਤੂੰ ਫੰਡਿੰਗ ਦੇ ਦੇ ਤੇ ਅਸੀਂ ਰੇਡੀਓ ਸਪਾਈਸ ਦੀ ਰਿਪੇਅਰ ਕਰਵਾਉਣੀ ਆ।
ਅੱਛਾ, ਤੁਸੀਂ ਕਦੀ ਨਹੀਂ ਕੋਈ ਗੱਲ ਕੀਤੀ?
ਕਦੀ?
ਇੱਕੋ ਇੱਕ ਬੰਦਾ, ਵਾਹਿਦ ਬੰਦਾ ਜਗਜੀਤ ਸਿੰਘ ਸਿੱਧੂ, ਸਾਡਾ ਨਿੱਕਾ ਭਰਾ, ਜਿਹੜਾ ਆਪ ਵੀ ਬਹੁਤ ਸੋਹਣੀ ਪੱਗ ਬੰਨ੍ਹਦਾ। ਕਹਿੰਦਾ ਸੋਹਣੀ ਪੱਗ ਵੀਰ ਦੀ, ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ।
ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ।
ਨਾ ਜਵਾਈ ਦੇ ਗੱਲ ਏ ਬੇਟੇ ਮੂੰਹ।
ਜੋ ਹੈਗਾ ਮੈਂ
ਸੁਣਦਾ ਤੁਹਾਡਾ ਵੀ ਜਵਾਈ ਹੋਣਾ, ਇਹ ਦੇਖ ਲਿਓ, ਇਹ ਮਹਿੰਗਾ ਪੈ ਜਾਣਾ ਕਮੈਂਟ।
ਜੋ
ਮੁੜ ਕੇ ਐਰਕਾ ਸਟੈਨਫੋਰਡ ਨੂੰ ਤੁਸੀਂ ਪਤਾ ਕੀ ਕਹਿਣਾ, ਇਹ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ।
ਤੋੜ ਮਰੋੜ ਕੇ ਫਿਰ
ਮੈਨੂੰ ਪਰਮਿੰਦਰ ਭਾਈ ਨੇ
ਪੋਲਿਟਿਕਸ ਹੈ ਹੀ ਤੁਹਾਡੇ ਤੋਂ ਹੀ ਸਿੱਖੀ ਆ ਭਾਜੀ।
ਮੈਨੂੰ ਪਰਮਿੰਦਰ ਭਾਜੀ ਨੇ ਉਕਸਾ ਹੀ ਇੰਨਾ ਦਿੱਤਾ ਸੀ ਕਿ ਮੈਂ ਕਹਿਣ ਲਈ ਮਜਬੂਰ ਹੋ ਗਈ।
ਮੈਂ ਕਹਿਣ ਲਈ ਮਜਬੂਰ ਹੋ ਗਈ, ਕਿਉਂਕਿ ਵੈਸੇ ਜੋ ਹੈਗਾ ਮੈਂ ਬੋਲਿਆ ਤਾਂ ਉਹੀ ਹੈ, ਪਰ ਇਹ ਹੈ ਕਿ ਪੋਲਿਟਿਕਸ ਇਹੀ ਕਹਿੰਦੀ ਹੈ ਕਿ ਸਮੇਂ ਦੇ ਆਧਾਰ ਦੇ ਉੱਤੇ ਆਪਣੀ ਬਿਆਨਬਾਜ਼ੀ ਬਦਲ ਲਓ।
ਦੂਜੇ ਪਾਸੇ ਮੁੱਛਾਂ ਖੜੀਆਂ ਰੱਖਣ ਵਾਲਾ ਜਿੰਦ ਕੌਰ ਦਾ ਭਾਪਾ ਰਾਣਾ ਹਰਸਿਮਰਨਜੀਤ ਸਿੰਘ, ਉਹ ਵੀ ਇਸ ਗੱਲਬਾਤ ਨੂੰ ਦੇਖ ਰਿਹਾ ਰੇਡੀਓ ਦੇ ਉੱਤੇ। ਹੁਣ ਬੜੇ ਚਿਰਾਂ ਤੋਂ ਉਹਦੀ ਉਡੀਕ ਕੀਤੀ ਜਾ ਰਹੀ ਹੈ ਤੇ ਜਦੋਂ ਹਾਲਾਤ
ਤਾਂ ਆਇਆ ਨਹੀਂ ਹੈ ਕਿ ਦੇਖ ਰਹੇ ਆ। ਅੱਛਾ, ਦੇਖ ਰਹੇ ਆ।
ਬਸ ਪੱਤਰਕਾਰਾਂ ਦਾ ਤੀਜਾ ਨੇਤਰ ਖੁੱਲਾ ਹੁੰਦਾ ਨਾ।
ਅੱਛਾ, ਜਦੋਂ ਤੁਹਾਡਾ ਖੁੱਲ ਜਾਂਦਾ ਹੈ।
ਮੈਨੂੰ ਲੱਗਦਾ ਪੱਤਰਕਾਰਾਂ ਨਾਲੋਂ ਜ਼ਿਆਦਾ ਪੁਲਿਸ ਵਾਲਿਆਂ ਦਾ ਜ਼ਿਆਦਾ ਖੁੱਲ ਜਾਂਦਾ ਤੀਸਰਾ ਨੇਤਰ।
ਪੁਲਿਸ ਵਾਲਿਆਂ ਨੇ ਵੀ ਤੁਹਾਨੂੰ ਪਤਾ ਕਹਿ ਕੇ ਗੱਲ ਵਾਪਸ ਲੈ ਲਈ ਹੁਣ। ਉਹ ਕਹਿੰਦੇ ਮਨ 'ਚ ਹੀ ਰੱਖਣੀ ਆਪਾਂ ਗੱਲ ਇਹ, ਇਨਵੈਸਟੀਗੇਸ਼ਨ ਆਪਾਂ ਕੋਈ ਨਹੀਂ ਕਰਨੀ, 500 ਤੱਕ ਦਾ, 1000 ਤੱਕ ਦਾ ਤੁਹਾਡਾ ਨੁਕਸਾਨ ਹੁੰਦੇ ਆ, ਕਰਨਾ ਹੀ ਕੱਖ ਨਹੀਂ।
ਚਲਦੇ ਚਲਦੇ ਮੈਂ ਇੱਕ
ਪਰ ਇਹ ਹੈ ਵੀ ਰਿਟਨ ਦੇ ਵਿੱਚ ਨਹੀਂ ਦੇਣਾ ਤੁਹਾਨੂੰ, ਹੁਣ ਅਸੀਂ ਮਨ 'ਚ ਰੱਖ ਲਿਆ, ਇਨਵੈਸਟੀਗੇਸ਼ਨ ਅਸੀਂ ਕੋਈ ਨਹੀਂ ਕਰਨੀ, ਬੰਦਾ ਅਸੀਂ ਕੋਈ ਨਹੀਂ ਫੜਨਾ, ਦੇਸ਼ ਦਾ ਕਾਨੂੰਨ ਸਾਨੂੰ ਆਗਿਆ ਨਹੀਂ ਦਿੰਦਾ, ਸਾਡੇ ਕੋਲ ਬੰਦੇ ਪਹਿਲਾਂ ਹੀ ਹੈ ਨਹੀਂ। ਨਵੰਬਰ ਤੱਕ 500 ਨਵਾਂ ਪੁਲਿਸ ਅਫਸਰ ਜੇ ਭਰਤੀ ਹੋ ਗਿਆ ਫੇਰ ਸਾਡੇ ਨਾਲ ਗੱਲ ਕਰਿਓ। ਹੁਣ ਗੱਲ ਕਰਦੇ ਕਰਦੇ ਨਾ, ਮਿਨਿਸਟਰੀਅਲ ਐਡਵਾਈਜ਼ਰੀ ਬੋਰਡ ਦੀ ਜਿਹੜੀ ਅਗਵਾਈ ਕਰ ਰਿਹਾ ਹੁਸ਼ਿਆਰਪੁਰੀਆ ਸੰਨੀ ਕੌਸ਼ਲ ਹੁਣੀ, ਉਹਨਾਂ ਦੇ ਦੋ ਮੈਸੇਜ ਆ ਗਏ।
ਅੱਛਾ, ਕੀ ਕਹਿੰਦੇ?
ਉਹ ਕਹਿੰਦੇ ਵੀ ਨਾਗਨ ਭਾਈ ਪਟੇਲ ਆ ਇੱਕ ਤਾਂ ਗੁਜਰਾਤੀ ਮੂਲ ਦੇ, ਇੱਕ ਕਸ਼ਮੀਰੀ ਪੰਡਤ ਭਾਈਚਾਰੇ ਦੇ ਵਿੱਚੋਂ ਸਾਡੇ ਵੀਰ ਸ਼੍ਰੀ ਵੀਰ ਖਾਰ ਆ। ਇਹਨਾਂ ਦੋਨਾਂ ਨੇ ਉਹਨਾਂ ਨੂੰ ਬਹੁਤ ਪਿਆਰੇ ਮੈਸੇਜ ਕੀਤੇ ਆ ਵੀ ਪੁਲਿਸ ਜਿਹੜੀ ਆ ਉਹ ਸਾਡੀ ਰੱਖਿਆ ਕਰੇ, ਲਾਅ ਐਂਡ ਆਰਡਰ the situation ਨੂੰ ਮੇਨਟੇਨ ਕਰੇ। ਅੱਛਾ, ਜਦੋਂ ਪੁਲਿਸ ਵਾਲਿਆਂ ਨਾਲ ਗੱਲ ਕਰੀਦੀ, ਉਹ ਕਹਿੰਦੇ ਵੀ ਭਾਈ ਕਾਨੂੰਨ ਬਣਾਉਣੇ ਆ ਰਾਜਨੇਤਾਵਾਂ ਨੇ, ਬੀ ਹਾਈਵ ਬਿਲਡਿੰਗ ਵੈਲਿੰਗਟਨ ਦੇ ਵਿੱਚ, ਜਿਹੜੇ ਕਾਨੂੰਨ ਬਣਨਗੇ ਜੇ ਉਹ ਸਖਤ ਬਣਨਗੇ ਅਸੀਂ ਉਹਨਾਂ ਨੂੰ ਲਾਗੂ ਕਰ ਦਿਆਂਗੇ, ਜੇ ਉਹ ਨਰਮ ਹੋਣਗੇ ਤਾਂ ਅਪਰਾਧੀ ਜਿਹੜਾ ਇਦਾਂ ਹੀ ਅਦਾਲਤ ਦੇ ਵਿੱਚ ਸਾਨੂੰ ਮਿਡਲ ਫਿੰਗਰ ਦਿਖਾ ਕੇ ਹੌਲੀ ਹੌਲੀ ਨਿਕਲ ਜਾਂਦਾ।
ਖੁੱਲੀਆਂ ਛੁੱਟੀਆਂ।
ਖਾਸ ਤੌਰ ਤੇ ਜਿਹੜੇ ਅੰਡਰ ਏਜ ਹੈਗੇ ਜੀ, ਜਿਹੜੇ ਛਲਾਰੂ ਜਿਹੜੇ, ਉਹਨਾਂ ਨੇ ਬਹੁਤ ਜ਼ਿਆਦਾ ਦੁਖੀ ਕੀਤਾ।
ਸਿੱਧੀ ਗੱਲ ਕਹਿਣ, ਹਾਂ। ਬਿਲਕੁਲ ਜੀ, ਬਿਲਕੁਲ, ਕਿਉਂਕਿ ਸੌਫਟ ਇੰਨਾ ਨਹੀਂ ਚਾਹੀਦਾ ਲਾਅ, ਕਾਨੂੰਨ ਇੰਨਾ ਸੌਫਟ ਨਹੀਂ ਚਾਹੀਦਾ ਕਿ ਹਰ ਕੋਈ ਮਿਡਲ ਫਿੰਗਰ ਦਿਖਾ ਕੇ ਜਿਹੜਾ ਹੈ ਤੁਹਾਨੂੰ ਅਦਾਲਤਾਂ ਦੇ ਵਿੱਚੋਂ ਨਿਕਲਦਾ ਨਜ਼ਰ ਆਵੇ। ਤੇ
ਸੁੱਖਾ ਧਮਰਾਇਤ ਨੇ ਇੱਕ ਬਹੁਤ ਸੋਹਣੀ ਗੱਲ ਪੁੱਛੀ, ਕਹਿੰਦੇ ਹਰਜਿੰਦਰ ਸਿੰਘ ਥਿੰਦ ਉਹਨਾਂ ਨੂੰ ਤੁਸੀਂ ਮਿਲੇ ਆ ਕਦੇ? ਬਿਲਕੁਲ ਜੀ, ਹਰਜਿੰਦਰ ਸਿੰਘ ਥਿੰਦ ਮੇਰੇ ਬਹੁਤ ਪਿਆਰੇ ਮਿੱਤਰ ਨੇ, ਮੇਰੇ ਸੀਨੀਅਰ ਨੇ, ਪਿੰਡ ਰਸ਼ੀਨ ਜਗਰਾਉਂ ਇਲਾਕੇ ਤੋਂ ਔਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਲੁਧਿਆਣੇ ਦੀ ਖੇਤੀਬਾੜੀ ਯੂਨੀਵਰਸਿਟੀ, ਉੱਥੋਂ ਪੜ੍ਹੇ ਹੋਏ ਆ। ਆਪਣੇ ਆਪ 'ਚ ਬਹੁਤ ਵੱਡਾ ਬ੍ਰਾਂਡ ਨੇ। ਰੈੱਡ FM ਸਾਡਾ ਜਿਹੜਾ ਸਹਿਯੋਗੀ ਰੇਡੀਓ ਕੈਨੇਡਾ ਦੇ ਵਿੱਚ ਵੈਨਕੂਵਰ ਤੋਂ ਆ, ਉੱਥੋਂ ਹਰਜਿੰਦਰ ਸਿੰਘ ਥਿੰਦ ਸ਼ੋਅ ਜਿਹੜਾ ਉਹ ਪੇਸ਼ ਕਰਦੇ ਆ ਤੇ ਉਹਨਾਂ ਦੇ ਨਾਲ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ ਜੀ। ਔਰ ਹੋ ਸਕਦਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਨਵੰਬਰ ਦੇ ਮਹੀਨੇ ਜੇ ਹੋ ਸਕਿਆ ਪੰਜਾਬੀ ਭਾਸ਼ਾ ਹਫ਼ਤੇ ਦੌਰਾਨ ਅਸੀਂ ਹਰਜਿੰਦਰ ਥਿੰਦ ਹੋਣਾਂ ਨੂੰ ਇੱਥੇ ਨਿਊਜ਼ੀਲੈਂਡ ਵਿੱਚ ਵੀ ਸੱਦੀਏ। ਭਾਜੀ ਪ੍ਰੋਫੈਸਰ ਕਸ਼ਮੀਰਾ ਸਿੰਘ ਜੀ ਨਾਲ ਗੱਲਬਾਤ ਕਰੋ ਕਦੇ ਰੇਡੀਓ। ਹਾਂਜੀ, ਉਹ ਕਾਫੀ ਬਜ਼ੁਰਗ ਨੇ ਜੀ, ਉਹਨਾਂ ਦੀ ਸਿਹਤ ਜਿਹੜੀ ਕਈ ਵਾਰੀ ਇਜਾਜ਼ਤ ਨਹੀਂ ਦਿੰਦੀ ਤੇ ਉਹਨਾਂ ਦੀ ਗੱਲਬਾਤ ਤਾਂ ਅਕਸਰ ਆਪਾਂ ਪੇਸ਼ ਕਰਦੇ ਰਹੀਦਾ ਕਿਉਂਕਿ ਰੈੱਡ FM ਦੇ ਨਾਲ ਸਾਡੇ ਸੰਬੰਧ ਬਹੁਤ ਸੁਖਾਵੇਂ ਆ। ਸੋ ਤੁਸੀਂ ਦੇਖਿਆ ਹੋਣਾ ਜਿਹੜੇ ਬਜ਼ੁਰਗ ਆ ਪ੍ਰੋਫੈਸਰ ਕਸ਼ਮੀਰਾ ਸਿੰਘ, ਉਹਨਾਂ ਦੇ ਜਿਹੜੇ ਬਜ਼ੁਰਗ ਜੀ, ਉਹਨਾਂ ਦੇ ਦਾਦਾ ਜੀ, ਉਹਨਾਂ ਦੇ ਪਿਤਾ ਜੀ, ਉਹ ਨਿਊਜ਼ੀਲੈਂਡ ਤੋਂ ਹੀ ਗਏ ਆ ਜੀ। ਇਹ ਭਲਵਾਨਾਂ ਦਾ ਟੱਬਰ ਆ। ਸੋ ਬਾਅਦ ਚ ਕਸ਼ਮੀਰਾ ਸਿੰਘ ਹੋਣੀ ਫਿਰ ਜਿਹੜੇ ਆ ਉਹ ਕੈਨੇਡਾ ਸ਼ਿਫਟ ਹੋ ਗਏ, ਲੇਕਿਨ ਇਹਨਾਂ ਦੀ ਜੜ੍ਹਾਂ ਇਹਨਾਂ ਦੀਆਂ ਨਿਊਜ਼ੀਲੈਂਡ 'ਚ ਜੁੜਦੀਆਂ।
ਬਿਲਕੁਲ ਜੀ, ਆਪਣੀਆਂ ਖਬਰਾਂ ਵੀ ਅੱਖਾਂ ਮਾਰ ਰਹੀਆਂ ਕਿ ਲੋਕਲ ਨਿਊਜ਼ ਰੈਡੀ ਹੈ ਤੇ ਆਪਾਂ ਲੋਕਲ ਨਿਊਜ਼ ਵੀ ਚਲਾ ਦਈਏ ਤੇ ਅੱਜ ਦਾ ਜਿਹੜਾ ਲਾਈਵ ਸੈਸ਼ਨ ਹੈ ਇਹਨੂੰ ਇੱਥੇ ਹੀ ਬੰਦ ਕਰ ਦਈਏ।
ਬਹੁਤ ਮਿਹਰਬਾਨੀ।
ਤੇ ਲਾਲਾ ਜੀ ਅੱਖਾਂ ਕੱਢ ਕੱਢ ਦੇਖ ਰਹੇ ਆ, ਕਹਿੰਦੇ ਕਿ ਅੱਛਾ ਲਾਈਵ ਸੈਸ਼ਨ ਤੁਹਾਡਾ ਖਤਮ ਹੋ ਗਿਆ ਤੇ ਖਬਰਾਂ ਵੀ ਖਤਮ ਹੋ ਗਈਆਂ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ।
ਸ਼ੁਕਰੀਆ ਜੀ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਵਾਸਤੇ।
ਤੇ ਮੈਂ ਉਮੀਦ ਕਰਦਾ ਕਿ ਜਿਹੜੇ ਪੰਥਕ ਹਲਕੇ ਆ ਉਹਨਾਂ ਦੇ ਵਿੱਚ ਵੀ ਜਿਹੜੀ ਦੁਚਿੱਤੀ ਬਣੀ ਹੋਈ ਆ ਉਹ ਛੇਤੀ ਦੂਰ ਹੋਏਗੀ। ਲੇਕਿਨ ਸਾਡੀ ਤੁਹਾਡੀ ਮੁਲਾਕਾਤ ਜਿਹੜੀ ਆ ਇਸੇ ਤਰ੍ਹਾਂ ਹੁੰਦੀ ਰਹੇਗੀ। ਅੱਜ ਅਸੀਂ ਕੋਸ਼ਿਸ਼ 'ਚ ਆ ਕਿ ਜਿਹੜਾ ਐਰਿਕਾ ਸਟੈਨਫੋਰਡ ਉਹਨਾਂ ਨੇ ਭਾਰਤੀਆਂ ਦੇ ਬਾਰੇ ਬਿਆਨ ਦਿੱਤਾ ਸੀ, ਉਹਦੇ ਬਾਰੇ ਉਹ ਸਪਸ਼ਟੀਕਰਨ ਸ਼ਾਇਦ ਲੈ ਕੇ ਰੇਡੀਓ ਸਪਾਈਸ ਤੇ ਹਾਜ਼ਰ ਹੋਣਗੇ। ਬਹਰਹਾਲ ਵਿਰੋਧੀ ਪਾਰਟੀ ਜਿਹੜੀ ਆ ਉਹ ਪੱਬਾਂ ਭਾਰ ਹੋਈ ਹੋਆ। ਬੀਤੀ ਰਾਤ ਉਹਨਾਂ ਦੇ ਫੋਨ ਆਈ ਗਏ, ਮੈਸੇਜ ਆਈ ਗਏ, ਲੇਕਿਨ ਮੈਂ ਉਹਦਾ ਜਵਾਬ ਨਹੀਂ ਦਿੱਤਾ ਕਿਉਂਕਿ ਇਹ ਜਵਾਬਦੇਹੀ ਮੇਰੀ ਨਹੀਂ, ਇਹ ਜਵਾਬਦੇਹੀ ਦੇਸ਼ ਦੀ ਇਮੀਗ੍ਰੇਸ਼ਨ ਮੰਤਰੀ ਦੀ ਆ। ਬਹੁਤ ਧੰਨਵਾਦ।
ਜੀ, ਸ਼ੁਕਰੀਆ। ਸੋ ਇਹ ਅੱਜ ਦੀ ਲਾਈਵ ਅਪਡੇਟ ਫੇਸਬੁੱਕ ਪੇਜ ਰਾਹੀਂ ਤੇ ਰੇਡੀਓ ਸਪਾਈਸ। ਫਿਲਹਾਲ ਤਾਂ 9:25 ਹੋ ਚੁੱਕੇ ਸਟੂਡੀਓ ਦੀ ਘੜੀ ਦੇ ਮੁਤਾਬਿਕ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਲੋਕਲ।